ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਸਰੋਤੇ ਵੀਰਾਂ ਦਾ ਵੀ ਬਹੁਤ ਧੰਨਵਾਦ ਆ, ਜਿਹੜੇ ਪਿਆਰ ਦਿੰਦੇ ਆ ਵੀਡੀਓ ਨੂੰ। ਪਰ ਇੱਕ ਬੇਨਤੀ, ਅਸੀਂ ਪਹਿਲਾਂ ਵੀ ਜਦੋਂ ਵੀ ਵੀਡੀਓ ਬਣਾਉਣਾ ਕਰਦੇ ਹੁੰਦੇ ਆ ਵੀ ਦੇਖੋ ਭਾਈ, ਅਸੀਂ ਐਡੇ ਵੱਡੇ ਦਾ ਕੋਈ ਵਿਦਵਾਨ ਨਹੀਂ, ਐਡੇ ਵੱਡੇ ਕੋਈ ਪੜ੍ਹੇ ਲਿਖੇ ਨਹੀਂ ਵੀ ਸਾਰੀਆਂ ਗੱਲਾਂ ਦਾ ਅਸੀਂ ਸਪਸ਼ਟੀਕਰਨ ਦੇ ਦਈਏ। ਬਹੁਤ ਕਮੈਂਟ ਆਉਂਦੇ ਹੁੰਦੇ ਆ। ਦੇਖੋ, ਉਹ ਤਾਂ ਕੋਈ ਮਾਲਕ ਤਾਂ ਬਸੱਕ ਨਹੀਂ ਕਿਸੇ ਦਾ ਇੰਨੇ ਜਵਾਬ ਦੇ ਸਕੇ। ਵੀ ਅਸੀਂ ਤਾਂ ਪਹਿਲਾ ਨੰਬਰ ਤਾਂ ਸਾਡਾ ਕੋਈ ਜਾਤੀ ਵਿਤਕਰਾ ਨਹੀਂ ਕਿਸੇ ਦੇ ਨਾਲ, ਤੇ ਦੂਜੇ ਨੰਬਰ ਤੇ ਗੱਲ ਇਹ ਆ ਵੀ ਜਿਹੜੀ ਅਸੀਂ ਇਤਿਹਾਸ ਪੜ੍ਹਿਆ, ਅਸੀਂ ਉਹੀ ਪਾਉਣੇ ਆ। ਕਿਉਂ ਇਤਿਹਾਸਾਂ ਦੇ ਵਿੱਚ ਵੀ ਲਿਖਾਰੀਆਂ ਦੀ ਬਹੁਤ ਮਨਮਤ ਪਾਈ ਆ, ਕਹਿ ਦਿੰਦੇ ਨੇ ਵਿੱਚ ਵੀਰ ਆਹ ਇਤਿਹਾਸ ਤਾਂ ਐਂ ਲਿਖਿਆ। ਦੇਖੋ, ਅਸੀਂ ਸਾਰੇ ਇਤਿਹਾਸਾਂ ਦਾ ਸਪਸ਼ਟੀਕਰਨ ਦੇ ਸਕਦੇ। ਇੱਕ ਬੇਨਤੀ ਆ ਵੀ ਜੋ ਅਸੀਂ ਪੜ੍ਹਿਆ ਉਹੀ ਇਤਿਹਾਸ ਅਸੀਂ ਵੀਡੀਓ 'ਚ ਪਾਉਣੇ ਆ। ਅਸੀਂ ਤਾਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਵੀ ਚੰਗੀ ਵੀਡੀਓ, ਇਹ ਪੁਰਾਣਾ ਵਿਰਸਾ ਲੋਕਾਂ ਦੇ ਪੇਸ਼ ਕੀਤਾ ਜਾਵੇ, ਆਉਣ ਵਾਲੇ ਬੱਚਿਆਂ ਨੂੰ ਇਸ ਚੀਜ਼ ਦੇ ਉੱਤੋਂ ਨੌਲੇਜ ਮਿਲੇ। ਬਹੁਤ ਬਾਹਰੋਂ ਫੋਨ ਵੀ ਆ ਰਹੇ ਆ ਆਪਣੇ ਪੰਜਾਬੀ ਵੀਰਾਂ ਦੇ, ਉਹ ਕਹਿੰਦੇ ਨੇ ਵੀ ਤੁਸੀਂ ਜ਼ਰੂਰ ਜਿਹੜਾ ਇਤਿਹਾਸ ਪਾਉਣੇ ਹੋ, ਸਾਡੇ ਬੱਚਿਆਂ ਨੂੰ ਅਸੀਂ ਕੋਲ ਬਹਿ ਕੇ ਸੁਣਾਉਣੇ ਆ। ਕਿਉਂ ਜਿਹੜੇ ਬੱਚਿਆਂ ਦਾ ਜਨਮ ਹੀ ਉੱਧਰ ਦਾ, ਉਹਨਾਂ ਨੂੰ ਆਪਣੇ ਸਿੱਖੀ ਇਤਿਹਾਸ ਬਾਰੇ ਕੋਈ ਪਤਾ ਨਹੀਂ। ਬਾਕੀ ਇੱਧਰਲਿਆਂ ਨੂੰ ਨਹੀਂ ਪਤਾ, ਕੋ ਸਮਾਂ ਬਦਲ ਗਿਆ, ਹੋਰ ਚੱਲ ਪਿਆ। ਦੱਸਣ ਦਾ ਕਿਤੇ ਵੀ ਕੋਈ ਕੋਈ ਨਾ ਤਾਂ ਅੱਗੇ ਤਾਂ ਸਿਆਣੇ ਬਜ਼ੁਰਗ ਹੁੰਦੇ, ਇਕੱਠੇ ਪਰਿਵਾਰ ਬਹਿੰਦੇ, ਮਾਂ ਪਿਓ ਗੱਲਾਂ ਦੱਸਦਾ, ਜਵਾਕ ਸੁਣੀ ਜਾਂਦੇ। ਹੁਣ ਉਹ ਵੀ ਕੰਮ ਖਤਮ ਹੋ ਗਿਆ, ਕੋਠੀਆਂ ਬਣ ਗਈਆਂ, ਪਰਿਵਾਰ ਅੱਡੋ ਅੱਡੀ ਰਹਿਣ ਲੱਗ ਗਿਆ। ਵੀ ਇਸ ਕਰਕੇ ਵੀ ਜਿਹੜਾ ਪੁਰਾਣਾ ਵਿਰਸਾ ਹੈ, ਇਸ ਤਾਂ ਉਹ ਮਾਲਕ ਦੀ ਓਟ ਤੱਕ, ਉਹ ਸੱਚੇ ਪਾਤਸ਼ਾਹ ਦੀ ਉਹਦੀ ਕਿਰਪਾ ਨਾਲ ਹੀ ਪੈਂਦਾ। ਕੋਈ ਅਸੀਂ ਐਡੇ ਬਾਹਲੇ ਵਿਦਵਾਨ ਨਹੀਂ। ਵੀ ਜੇ ਕਈ ਬੰਦਿਆਂ ਦੀ ਕਮੈਂਟ ਆਇਆ, ਇੱਥੇ ਦਾ ਜੀ ਆਹ ਲਿਖਿਆ ਹੋਇਆ, ਦੇਖੋ ਅਸੀਂ ਸਾਰੇ ਇਤਿਹਾਸਾਂ ਦਾ ਕੋਈ ਸਪਸ਼ਟੀਕਰਨ ਨਹੀਂ ਕਰ ਸਕਦੇ। ਕਈ ਬੰਦੇ ਤਾਂ ਪੱਟੂ ਜਿਹੀਆਂ ਗੱਲਾਂ ਪੁੱਛ ਲੈਂਦੇ ਨੇ ਜਿਹੜੀਆਂ ਕਿਸੇ ਪੁੱਛਣ ਯੋਗ ਹੀ ਨਹੀਂ ਹੁੰਦੀਆਂ। ਵੀ ਇਹੀਆਂ ਜਿਹੀਆਂ ਗੱਲਾਂ ਦਾ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਕੋਈ ਜਿਹੜੀ ਠੀਕ ਆ ਇਤਿਹਾਸ ਪੁੱਛੋ, ਕੋਈ ਜਿਹੜੀਆਂ ਹੋਰ ਹੀ ਪੁੱਛ ਲੈਣੀਆਂ ਵੀ ਉਹ ਠੀਕ ਨਹੀਂ ਹੁੰਦੀਆਂ। ਅਸੀਂ ਤਾਂ ਜਿਹੜਾ ਇਤਿਹਾਸ ਪੜ੍ਹਿਆ ਉਹੀ ਪਾਉਣੇ ਆ, ਚਾਹੇ ਜਿਹੜਾ ਕਿਸੇ ਮਹਾਤਮਾ ਤੋਂ ਸੁਣਿਆ ਉਹ ਪਾਉਣੇ ਆ, ਤੇ ਅਸੀਂ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ ਵੀਡੀਓ 'ਚ ਪਾਉਂਦੇ। ਵੀ ਬੇਨਤੀ ਆ ਵੀ ਸਾਰੇ ਵੀਰਾਂ ਨੂੰ, ਤੇ ਬਹੁਤ ਤੁਸੀਂ ਇਹ ਚੀਜ਼ ਨੂੰ ਪਸੰਦ ਕਰਿਆ, ਬਹੁਤ ਦਿਨ ਰਾਤ ਫੋਨ ਆਉਂਦੇ ਆ। ਇਹ ਤੁਹਾਡੀ ਇਹ ਚੈਨਲ ਦੀ ਕਿਰਪਾ ਤੇ ਤੁਹਾਡੇ ਸੁਣਨ ਵਾਲਿਆਂ ਦੀ ਕਿਰਪਾ, ਜਿਨ੍ਹਾਂ ਨੇ ਤੁਸੀਂ ਇਹ ਚੀਜ਼ ਨੂੰ ਪਸੰਦ ਕਰਿਆ। ਵੀ ਹੁਣ ਜਿਵੇਂ ਪਿਛਲੇ ਜ਼ਮਾਨੇ ਦੇ ਵਿੱਚ ਅਮਲੀ ਤਾਂ ਹੁਣ ਵੀ ਹੈਗੇ ਨੇ, ਪਰ ਹੁਣ ਹੋਰ ਅਮਲ ਚੱਲ ਗਿਆ। ਜਿਹੜਾ ਪਹਿਲਾਂ ਅਮਲ ਤੀ, ਉਦੋਂ ਇਕੱਲੇ ਫੀਮ ਦਾ ਅਮਲ ਤੀਗਾ। ਜਿਹੜੀ ਫੀਮ ਤੀ, ਉਹ ਇੱਕ ਬਹੁਤ ਵਧੀਆ ਨਸ਼ਾ ਤੀ, ਬੰਦਾ ਉਹਨੂੰ ਖਾ ਕੇ ਕੰਮ ਕਰਦਾ। ਖੇਤ ਦੇ ਵਿੱਚ ਕੰਮ ਕਰਨਾ, ਜਦੋਂ ਪੀਣਕ ਲੱਗ ਜਾਣੀ, ਕੋਈ ਉਹਨੂੰ ਦੁਪਹਿਰੇ ਦਾ ਨਾ ਹੁੰਦਾ, ਕੋਈ ਟਾਈਮ ਦਾ ਨਾ ਹੁੰਦਾ। ਉਹ ਦੱਸਦੇ ਆ ਪਹਿਲੀਆਂ 'ਚ ਕੋਈ ਅਮਲੀ ਆ ਗਿਆ ਖਾਲ ਘੜਨ ਵੀ ਚੱਲ ਆਪਣੀ ਵਾਰੀ ਹੈ ਬਾਰਾਂ ਕੁ ਵਜੇ। ਉਹ ਨਸ਼ੇ ਦਾ ਡੱਕਿਆ ਖਾਲ ਘੜੀ ਗਿਆ, ਵੱਜ ਗਏ ਚਾਰ। ਉਹ ਕਿਸੇ ਗੁਆਂਢੀਆਂ ਨੂੰ ਪੁੱਛਿਆ, ਕਹਿੰਦਾ ਬਾਰੀ ਮੇਰੀ ਬਾਰਾਂ ਕੁ ਵਜੇ ਦੀ, ਉਹ ਕਹਿੰਦੇ ਹੁਣ ਤਾਂ ਚਾਰ ਵੱਜ ਗਏ।
ਖਾਲ ਘੜਦੇ ਘੜਦੇ ਨਗਾਲੀ ਵੀ ਤਾਂ।
ਹਾਂ, ਖਾਲ ਘੜਦੇ ਨੇ ਨੰਗਾਲੀ ਕੋ ਪੀਣਕ ਲੱਗੀ ਦੀ, ਖਾਲ ਦੇ ਨਾਲ ਹੀ ਪ੍ਰੇਮ ਬਣਿਆ ਰਿਹਾ। ਜਿਹੜੇ ਅੱਗੇ ਅਮਲੀ ਹੁੰਦੇ ਨਾ, ਉਹ ਐਂ ਹੁੰਦੇ, ਕਿਉਂ ਨਸ਼ਾ ਇੱਕ ਅਮੀਰ ਨਸ਼ਾ ਸੀਗਾ। ਆ ਜਿਹੜੇ ਹੁਣ ਨਸ਼ੇ ਨੇ ਬਹੁਤ ਗਲਤ ਨੇ।
ਖਾਲ ਖਾਲ ਦੀ ਤਾਂ ਗੱਲ ਬਣਾ ਤੀ ਬਾਪੂ।
ਹਾਂ ਜੀ, ਉਹ ਤਾਂ ਫਿਰ ਐਂ ਤਿੜ ਨਹੀਂ ਛੱਡਦਾ, ਅਮਲੀ ਨਹੀਂ ਛੱਡਦਾ। ਅਮਲੀ ਤੇ ਮਾਂਜਾ ਚੱਕ ਲੈ ਧਰਤੀ 'ਚ ਰੋਡ ਪੱਟ ਦਿੰਦਾ ਮਾਰ ਮਾਰ ਮਾਂਜਾ। ਜਿੰਨਾ ਚਿਰ ਨਹੀਂ ਖਾਧੀ ਉਹਨਾਂ ਚਿਰ ਭਾਈ ਬਜਾਏ ਥੱਲੇ ਸੱਪ ਲੰਘ ਜੇ, ਉਹ ਤੋਂ ਹਿੱਲਿਆ ਵੀ ਨਹੀਂ ਜਾਂਦਾ। ਹਾਂ, ਮੈਂ ਵੀ ਦੇਖਿਆ ਇੱਕ ਅਮਲੀ ਪਿਆ ਵਾ, ਉਹਨਾਂ ਦੇ ਘਰੇ ਸੀ ਬਾਗੇ। ਉਹ ਮੈਂ ਆਖਿਆ ਬੁੜਾ ਕਿਵੇਂ ਪਿਆ? ਉਹ ਕਹਿੰਦੇ ਅੱਜ ਡੋਡੇ ਮੁੱਕ ਗਏ। ਮੈਂ ਕਿਹਾ ਫਿਰ ਇਹ ਇਹਨੂੰ ਖਵਾਓ। ਉਹ ਕਹਿੰਦੇ ਗਏ ਆ, ਇੰਨੇ ਡੋਡੇ ਆ ਗਏ ਵਾਲ ਕੇ ਵੀ ਬੁੜੀਆਂ ਨੇ ਪਿਆ ਤੇ। ਜਦੋਂ ਹੌਲੀ ਹੌਲੀ ਲੱਤਾਂ ਨਸਾਲੀਆਂ ਦੀ ਵੀ ਇਕੱਠੀਆਂ ਕਰ ਲਈਆਂ, ਮੈਂ ਕਿਹਾ ਲੱਗ ਗਿਆ ਨਸ਼ਾ ਚੜ੍ਹਨ ਹੋਣੇ ਉਹਨੂੰ। ਫਿਰ ਬੈਠਾ ਹੋ ਗਿਆ ਮੰਜੇ ਤੋਂ, ਬੈਠਾ ਹੋ ਕੇ ਭਾਈ ਹੱਥ ਪੱਲੇ ਜੇ ਮਾਰੇ, ਬਸ ਉੱਠ ਖੜਿਆ, ਚੱਕ ਲਿਆ ਟੋਕਰਾ ਕੱਖਾਂ ਵਾਲਾ, ਲੱਗ ਗਿਆ। ਮੈਂ ਸਾਨੂੰ ਪਾੜ ਨਿੱਕੀ ਕਟਰੂਆਂ ਦੇ ਚੱਕ ਕੇ ਮੂੰਹ 'ਚ ਕੱਖ ਪਾਏ, ਲੈ ਨੀ ਡਿੱਡੀਏ ਖਾ ਲਾ। ਮੈਂ ਕਿਹਾ ਹੁਣ ਤੇਰਾ ਰੇ ਤੇ ਆ।
ਹੁਣ ਕਾਇਮ ਹੋ ਗਿਆ ਵੀ।
ਹਾਂ, ਕੱਟੀਆਂ ਨੂੰ ਆਪਦੇ ਹੱਥ ਨਾਲ ਮੂੰਹ 'ਚ ਕੱਖ ਪਾਵੇ। ਕਹਿੰਦੇ ਲੈ ਹੁਣ ਆਥਣ ਤੱਕ ਕੋਈ ਪਰਵਾਹ ਨਹੀਂ, ਕਹਿੰਦੇ ਆਥਣ ਤੱਕ ਜਿੰਨਾ ਮਰਜ਼ੀ ਕੰਮ ਕਰਾ ਲਓ।
ਠੀਕ ਹੈ।
ਵੀ ਅਮਲੀ ਦਾ ਜਿਹੜਾ ਪਹਿਲਾ ਨਸ਼ਾ ਹੁੰਦਾ ਨਾ, ਉਹ ਬਹੁਤ ਇੱਕ ਅਮੀਰ ਨਸ਼ਾ ਸੀ। ਜਿਹੜਾ ਹੁਣ ਨਸ਼ੇ ਨੇ, ਇਹ ਬਹੁਤ ਗਲਤ ਨਸ਼ੇ ਨੇ। ਉਹ ਕਹਿੰਦੇ ਆ ਵੀ ਅਮਲੀ, ਦੋ ਅਮਲੀ ਇਕੱਠੇ ਹੋ ਗਏ ਖੇਤ, ਆ ਜਾ ਵੀ ਫਲਾਣਾ। ਅਮਲੀ ਦੀ ਅਮਲੀ ਨਾਲ ਯਾਰੀ ਬਹੁਤ ਵਧੀਆ ਹੁੰਦੀ ਆ।
ਹੁੰਦੀ ਹੈ।
ਇੱਕ ਅਮਲੀ ਕਦੇ ਵਾਸਤੇ ਅਮਲੀ ਫੀਮ ਖਾਣ ਵਾਲਾ ਲੜਦਾ ਨਹੀਂ ਕਿਸੇ ਨਾਲ, ਕਿਉਂ ਇਹ ਬਰਾਗ ਦਿੰਦੀ ਆ।
ਹੂੰ।
ਲੜਾਈ ਤਾਂ ਸ਼ਰਾਬ ਕਰਾਉਂਦੀ ਹੈ, ਇਹ ਬਰਾਗ ਦਿੰਦੀ ਹੈ। ਆ ਕੇ ਕਹਿੰਦਾ ਬਹਿ ਜਾ, ਭੋਰਾ ਭੋਰਾ ਖਾ ਲਈ, ਗੱਲਾਂ ਕਰਦੇ ਰਹੇ। ਚੱਲ ਕਹਿੰਦਾ ਯਾਰ ਬਿੰਦ ਦਮ ਲੈ, ਫੇਰ ਹੀ ਕੰਮ ਕਰਾਂਗੇ। ਸਾਂ ਦੀ ਖੂਹ ਦੇ ਪੈੜ ਤੇ ਪੈ ਗਏ। ਬਾਪਾ ਲੱਗੀਆਂ ਸੀ ਪੀਣਕਾਂ, ਜਦੋਂ ਦਿਨ ਢਲ ਗਿਆ, ਖੂਹ ਧੁੱਪ 'ਚ ਦੀ ਪਹਿਲਾਂ ਛਾਵੇਂ ਆ ਗਿਆ। ਕਿਉਂ ਨਹੀਂ ਸੀ ਜੇ ਸੂਰਜ ਉੱਧਰ ਆ ਗਿਆ। ਉਹ ਜਦੋਂ ਉੱਠੇ, ਕਹਿੰਦਾ ਉੱਠੋ, ਆਪਾਂ ਤਾਂ ਖੂਹ ਹੀ ਚੱਕ ਕੇ ਛਾਵੇਂ ਕਰਤਾ ਭਾਵੇਂ, ਹੁਣ ਤਾਂ ਪੰਗੇ ਛੱਡ ਜੂ, ਤੜਕੇ ਹਾਲਟ ਜੋੜਨਾ ਮੁੰਡਿਆਂ ਨੇ ਆ ਕੇ। ਉਹ ਡੱਕੇ ਨਸ਼ਿਆਂ ਦਾ ਨੂੰ ਤਾਂ ਹੀ ਹੋ ਗਏ ਵੀ ਆਪੇ ਹੀ ਖੂਹ ਛਾਵੇਂ ਕਰਤਾ ਚੱਕ ਕੇ। ਕਹਿੰਦਾ ਆਪਾਂ ਧੁੱਪੇ ਦੀ ਖੂਹ ਉਦੋਂ, ਕਹਿੰਦਾ ਹੁਣ ਤਾਂ ਛਾਂ ਆ ਗਈ, ਕਹਿੰਦਾ ਤੜਕੇ ਮੁੰਡੇ ਹਾਲਟ ਜੋੜਨਗੇ, ਕਹਿੰਦਾ ਆਪਾਂ ਤਾਂ ਪੰਗੇ ਹੀ ਖੜਾ ਕਰਤਾ। ਉੱਥੋਂ ਕਹਿਣ ਲੱਗੇ ਕਿ ਅਮਲੀਆਂ ਨੇ ਖੂਹ ਛਾਵੇਂ ਕਰਤਾ, ਕਰਿਆ ਤਾਂ ਪੜਸਾਵੇਂ ਨਹੀਂ ਸੀ, ਪਰ ਅਮਲੀਆਂ ਨੂੰ ਤਾਂ ਹੀ ਲੱਗਿਆ ਵੀ ਆਪਾਂ ਹੀ ਕਰਤਾ, ਵੀ ਆਪਾਂ ਹੀ ਚੱਕ ਲਿਆ।
ਇਹ ਆਪਾਂ ਹੀ ਚੱਕ ਲੈਣਾ।
ਤਾਂ ਕਹਿੰਦਾ ਆਪਾਂ ਤਾਂ ਖੂਹ ਖੂਹ ਛਾਵੇਂ ਕਰਤਾ, ਕਹਿੰਦਾ ਤੜਕੇ ਹਾਲਟ ਜੋੜਨਗੇ ਮੁੰਡੇ, ਪਾਣੀ ਦੇ ਔਖਾ ਹੋ ਜੂ।
ਹੂੰ।
ਕਿਉਂ ਉਦੋਂ ਹਲਟ ਤੇ ਹੀ ਪਾਣੀ ਲੱਗਦਾ ਸੀ, ਦੂਜਾ ਤਾਂ ਆਪਣੀ ਮਾਰੂ ਹਾੜੀ ਹੁੰਦੀ, ਕਿੱਲਾ ਦੋ ਕਿੱਲੇ ਇਹਦੇ ਇਸੇ ਤੇ ਰਮਦੇ ਹੁੰਦੇ। ਉਹ ਸਾਡੇ ਪਿੰਡ ਦੀ ਇੱਕ ਥਾਂ ਦੀ ਗੱਲ ਆ, ਉਹ ਕਹਿੰਦੇ ਉਦੋਂ ਮਾਲ ਨਾ ਘਸ ਜਾਂਦੇ ਕਾਬਲੇ, ਉਹ ਘਸ ਕੇ ਜਦੋਂ ਕਿਉਂ ਮੁੜਦੀ ਉੱਥੇ ਵਾਢੇ ਪੈ ਕੇ ਕਈ ਵਾਰ ਤੋਂ ਟੁੱਟ ਜਾਂਦਾ ਕਾਵਲਾ, ਮਾਲ ਵਿੱਚ ਡਿੱਗ ਪੈਂਦੀ ਖੂਹ ਦੇ। ਉਦੋਂ ਕੰਡੇ ਕੰਡਾ ਕਹਿੰਦੇ ਉਹਦੇ, ਤਿੰਨ ਚਾਰ ਐ ਮੋੜਵੀਆਂ ਕੁੰਡੀਆਂ ਜਿਹੀਆਂ ਹੁੰਦੀਆਂ। ਉਹ ਜ਼ਿਆਦੇ ਨਾ ਪਿੰਡ 'ਚ ਝਿਉਰ ਰੱਖਦੇ, ਉੱਥੋਂ ਬਰਾਲਾਂ ਤੋਂ ਲੈ ਕੇ ਆਉਣਾ, ਮੈਨੂੰ ਕੰਡਾ ਦਿਓ ਭਾਈ। ਉਹ ਲਾਸ ਪਾ ਕੇ ਉਹਨਾਂ ਨੇ ਦੋ ਤਿੰਨ ਬੰਦੇ ਲੱਗ ਜਾਂਦੇ, ਕਿਉਂ ਭਰੀ ਹੁੰਦੀ ਮਾਲ, ਇੱਕ ਦੋ ਬੰਦੇ ਤੋਂ ਨਿਕਲਦੀ ਨਹੀਂ ਤੀ, ਟਿੰਡਾਂ ਵਾਲੀਆਂ ਹੁੰਦੀਆਂ, ਕੱਢ ਲੀਆਂ ਤੇ ਬਾਹਰ ਕੱਢ ਕੇ ਧਰ ਲਈ। ਉਹ ਮਿਸਤਰੀ ਨੂੰ ਲੈ ਗਿਆ ਸੱਦ ਕੇ ਜ਼ਿਮੀਦਾਰ ਆ ਖੇਤ। ਉਹ ਥੋੜ੍ਹੀ ਜਿਹੀ ਜ਼ਿਮੀਦਾਰ ਨੂੰ ਨਾ ਗਾਲ ਕੱਢਣ ਦੀ ਆਦਤ ਬਾਹਲੀ, ਆਮ ਗੱਲ ਜੀ ਦੀ ਗਾਲ ਕੱਢਦਾ ਹੁੰਦਾ। ਉਹ ਜਿਹੜਾ ਮਿਸਤਰੀ ਸੀ ਭਾਈ, ਉਹ ਬਜ਼ੁਰਗ ਸੀਗਾ, ਉਹ ਭਾਈ ਉਹਨੂੰ ਗਾਲ ਗਾਲ ਕੱਢ ਦਿਆ ਕਰੇ, ਐਂ ਕਰਦੇ ਕਾਹਨੂੰ, ਐਂ ਕਰਦੇ। ਉਹਨੇ ਆਖਿਆ ਬੜਾ ਇਹ ਦੁੱਖ ਦਿੰਦਾ। ਉਹ ਕਹਿੰਦਾ ਐਂ ਕਰ, ਉਦੋਂ ਮੱਕੀਆਂ ਹੁੰਦੀਆਂ ਆਪਣੇ ਬਾਹਲੀ, ਕਹਿੰਦਾ ਮੈਨੂੰ ਮੱਕੀ ਦੀ ਭਰੀ ਵੱਢ ਦੇ ਛੱਲੀਆਂ ਵਧੀਆ ਵੀ ਮਾਲ ਨੂੰ ਲੈ ਜੂਗਾ। ਚੰਗਾ ਉਹਦਾ ਲਾਤਾ ਛੱਲੀਆਂ ਦੀ ਮੱਕੀ ਦੀ ਭਰੀ ਵੱਢਣ, ਉਹਨੇ ਮਾਲ ਪੁੱਠੀ ਕੱਸਤੀ। ਕਹਿੰਦਾ ਆ ਜਾ ਵੀ ਚੜਾ ਦੇ ਭਾਈ। ਉਹ ਆਇਆ, ਮਾਲ ਚੜਾਤੀ। ਕਹਿੰਦਾ ਮੈਨੂੰ ਪਹਿਲਾਂ ਐਂ ਕਰ, ਭਰੀ ਚੁਕਾਇਆ। ਉਹਨੇ ਆਖਿਆ ਉਹਨੇ ਬਲਦ ਬੋਤਾ ਜੋੜੂ, ਮਾਲ ਪੁੱਠੀ ਆਪਣੀ, ਪਾਣੀ ਤਾਂ ਨਿਕਲਦਾ ਨਹੀਂ। ਤੇ ਉਹ ਕਿੱਥੇ ਦਾ ਮਾਲ ਨੇ ਭਰ ਕੇ ਆਉਣਾ ਦੀ, ਕਿੱਥੇ ਮੂਧੀ ਜਾਣ ਲੱਗ ਗਈ ਭਾਈ। ਉਹ ਤਾਂ ਜੋੜ ਕੇ ਬੋਤਾ ਮੌਜ ਨਾਲ ਬਹਿ ਗਿਆ ਉੱਥੇ, ਤੇ ਉਹ ਪਿੰਡ ਵੱਜਿਆ, ਚੱਕਵੇਂ ਪੈਰ ਹੋ ਗਿਆ। ਉਹਨੂੰ ਪਤਾ ਸੀ ਵੀ ਇਹ ਮੇਰੇ ਮਗਰ ਉੱਡੂਗਾ, ਹਾਂ, ਨਿਕਲ ਚੱਲੀਏ ਭਾਈ।
ਲੰਘ ਚੱਲੀਏ ਪਹਿਲਾਂ।
ਉਹ ਬੈਠਾ ਰਿਹਾ, ਕਹਿੰਦਾ ਵੀ ਦੇਖਦੇ ਆ ਕਿਆਰਾ ਆਰਾਮ ਗਿਆ। ਜਦੋਂ ਗਾਹਾਂ ਗਿਆ, ਖਾ ਮੂਹਰਲੇ ਸਿਰੇ ਉੱਤੋਂ ਦੀ ਹੋ ਗਿਆ, ਮੂਹਰੋਂ ਦੇਖਾਂ ਖਾਲ ਪਾਣੀ ਆਪਾਂ ਨੂੰ ਹੁੰਦਾ ਨਹੀਂ ਵੀ ਮੂਹਰੇ ਕਿਆਰਾ ਦੇਖ ਲਈ ਲੱਗ ਗਿਆ। ਉਹ ਵਿੱਚ ਤੁਰਿਆ ਆਇਆ, ਉਹਨੇ ਕਿਹਾ ਕਹਿੰਦਾ ਪਾਣੀ ਕਿੱਧਰ ਗਿਆ? ਜਦੋਂ ਦੇਖਿਆ ਖਾਲੀ ਵੀ ਸੁੱਕੀ ਪਈ। ਕਹਿੰਦਾ ਜੀ ਬੋਤਾ ਖੜ ਗਿਆ। ਜੋ ਬੋਤੇ ਕਨੀ ਝਾਕਾ, ਬੋਤਾ ਚੱਲੀ ਆ। ਕਹਿੰਦਾ ਕਮਾਲ ਹੋ ਗਈ, ਤਾਂ ਟੁੱਟ ਗਈ ਖਾਲੀ ਕਿਤੇ। ਜਦੋਂ ਗਾਹਾਂ ਆਇਆ, ਪਾਣੀ ਕਿਤੇ ਪਣਾਲ ਤਾਂ ਖਾਲੀ ਪਿਆ। ਖੜਾ ਕੇ ਬੋਤਾ ਲਾ ਕੇ ਖੋਪੇ ਬੋਤੇ ਦੇਖੋ ਖੋਪਿਆਂ ਲੱਗੇ ਛੱਡ ਦੇਣਾ ਵੀ ਬੋਤਾ ਤੁਰਨਾ ਪਵੇ। ਭਾਈ ਭੁੱਜ ਲਿਆ ਮਗਰ ਨੂੰ, ਪਿੰਡ ਵੱਜਿਆ ਉਹਦੇ ਮਗਰੀ। ਭਾਈ ਉਹ ਆ ਗਿਆ ਮਗਰੋਂ, ਆ ਕੇ ਉਹਨਾਂ ਨੂੰ ਕਹਿੰਦਾ ਤੁਹਾਡਾ ਬੁੜਾ ਮੇਰੇ ਨਾਲ ਐਂ ਕਰਿਆ ਆ, ਪੁੱਠੀ ਮਾਲ ਪਾਇਆ ਇਹ। ਉਹਦੇ ਮੁੰਡੇ ਕਹਿੰਦੇ ਤਾਂ ਐਂ ਕਾਹਨੂੰ? ਕਹਿੰਦਾ ਮੈਨੂੰ ਤਾਂ ਮੈਂ ਲੱਗਦਾ ਫੁੱਫੜਾ, ਮੈਨੂੰ ਗਾਲ ਤੋਂ ਬਿਨਾਂ ਤਾਂ ਗੱਲ ਨਹੀਂ ਕਰਦਾ ਸੀ। ਕਹਿੰਦਾ ਗਾਲਾਂ ਕੱਢੀ ਗਿਆ। ਮੈਂ ਫਿਰ ਹੋਰ ਕੀ, ਮੈਂ ਇਹਨੂੰ ਕੀ ਕਹਾਂ? ਮੈਂ ਕਿਹਾ, ਕਹਿੰਦਾ ਮੈਂ ਚੰਗਾ ਕੋਈ ਨਾ, ਤੈਨੂੰ ਕਿਹੜਾ ਰਮਾ ਲੇਗਾ। ਉਹ ਮਿਸਤਰੀ ਕਹਿੰਦਾ ਮੈਂ ਤਾਂ ਤਾਂ ਕਰਕੇ ਆਇਆ ਭਾਈ। ਉਹਦਾ ਮੁੰਡਾ ਕਹਿੰਦਾ ਜਾ, ਕਹਿੰਦਾ ਮੈਂ ਨਹੀਂ ਹੁਣ ਜਾਂਦਾ ਭਾਈ। ਉਹ ਮੁੰਡਾ ਗਿਆ, ਜਾ ਕੇ ਉਹਨੂੰ ਕਹਿੰਦਾ ਭਲਿਆ ਮਾਨਸਿਆ, ਜੀਭ ਦਾ ਲੋਟ ਕਰ ਲਈਏ ਆ, ਪਹਿਲਾਂ ਤਾਂ ਤੇਰਾ ਬਾਰੀ ਆਉਣ ਵਾਲਿਆ ਦੂਜੇ ਦੀ, ਉਦੋਂ ਕੋਈ ਬਾਰੀ ਹੁੰਦੀ। ਕਹਿੰਦਾ ਉਹ ਹੁਣ ਆਜੂ ਤੇਰੀ ਕਿਆਰਾ ਮਸਾਰਾ ਆਉਣ ਦੇਊਗਾ। ਕਹਿੰਦਾ ਤੂੰ ਵੀ ਹਿਸਾਬ ਨਾਲ ਤਾਂ ਬੋਲਦਾ। ਉਹ ਕਹਿੰਦਾ ਉਹ ਮੈਨੂੰ ਯਾਰ ਸੁਭਾਅ ਹੈਗਾ। ਉਹਨੇ ਵੀ ਦੁਬਾਰੇ ਮਾਲ ਲਾਈ ਉਹਦੇ ਉੱਤੋਂ, ਲਾ ਕੇ ਫੇਰ ਦੁਬਾਰੇ ਸਿੱਧੀ ਕਰਕੇ ਕਹਿੰਦਾ ਲੈ ਹੁਣ ਬੋਤਾ ਹੱਕ ਲੈ, ਵੀ ਕਦੇ ਵਾਸਤੇ ਵੀ ਆ ਜਿਹੜੀ ਜੀਭ ਦੁੱਖ ਦੇ ਜਾਂਦੀ ਆ ਇਹ। ਹੂੰ ਉਹ ਕਿਸੇ ਨੇ ਕਿਹਾ ਸੀ ਨਾ ਰਾਈ ਤੀ, ਕਹਿੰਦੇ ਵੀ ਆਪਾਂ ਐਂ ਕਰੋ, ਰੋਟੀਆਂ ਲਾਹ ਲਓ ਦੋ, ਕਹਿੰਦੇ ਆਟਾ ਲੈ ਜਾਂਦੇ ਨਾਲ।
ਅੱਛਾ ਜੀ।
ਕਿਸੇ ਬੁੜੀ ਕੋਲੇ ਵਗ ਗਿਆ, ਕਹਿੰਦਾ ਵੀ ਮਾਈ ਰੋਟੀਆਂ ਲਾਹ ਦੇ। ਉਹ ਕਹਿੰਦੀ ਭਾਈ ਕਾਹ ਜਾਣੋ? ਕਹਿੰਦੇ ਦੋ ਤਿੰਨ ਕਈਆਂ। ਕਹਿੰਦੀ ਕੋਈ ਨਾ, ਫੜਾ ਦਿਓ ਆਟਾ। ਭਾਈ ਬੁੜੀ ਰੋਟੀਆਂ ਆਟਾ ਗੁੰਨੀ ਗਈ, ਬੈਠੇ ਬਾਹਰ ਚ ਅੰਦਰ ਬਹਿ ਗਏ ਮੰਜੇ ਤੇ।
ਹੂੰ।
ਬੈਠੇ ਬੈਠੇ ਇੱਕ ਕਹਿੰਦਾ ਬਾਹਰ ਤੀ ਬੁੜੀ ਦਾ ਭੀੜਾ, ਮੈਂਸ ਰੱਖੀ। ਕਹਿੰਦਾ ਜੇ ਬੁੜੀਏ ਮੈਂਸ ਮਰ ਜੇ ਬਾਹਰ ਕਿਵੇਂ ਕੱਢੀ? ਖੜ ਜੋ ਤੁਹਾਡਾ, ਕਹਿੰਦੀ ਬਹਿ ਜੇ ਬੇੜਾ, ਉਹਨੂੰ ਤਾਂ ਪਤਾ ਗੁੰਨਿਆ ਕਿ ਨਾ ਆਟਾ ਹੱਥਾਂ ਦੇ ਧਰਤਾ ਹੈਂ।
ਸਹੀ ਗੱਲ ਚੰਗੀ ਉਹ ਕਰਦਾ ਕਹਿੰਦੀ।
ਹਾਂ ਹਾਂ, ਕਹਿੰਦੀ ਆ ਚੰਗਾ ਭਾਈ ਉਹ ਚੌਂਦਾ ਜਾਵੇ ਆਟੇ 'ਚ ਪਾਣੀ। ਇੱਕ ਕਹਿੰਦਾ ਇਹ ਕੀ ਗੱਲ ਆ? ਕਹਿੰਦਾ ਜਵਾਨ ਦਾ ਰਸ ਹੈ ਭਰਾਵਾ। ਹੈਂ, ਉਹ ਕਹਿੰਦੀ ਨਾਲੇ ਰੋਟੀਆਂ ਲਾਹ ਕੇ ਦਿੰਦੀ ਉਹ, ਨਾਲੇ ਕਹਿੰਦੇ ਜੇ ਮੈਂਸ ਮਰ ਜੇ ਬਾਹਰ ਕਿਵੇਂ ਕੱਢੀ ਕਿ ਬਾਹਰ ਤਾਂ ਭੀੜ ਆ।
ਨਾਲੇ ਮੈਂ ਮਾਰਦੇ ਹੋ।
ਕਹਿੰਦੇ ਉਹਦਾ ਆਟਾ ਹੱਥਾਂ ਤੇ ਮਾਰਿਆ ਚੱਕ ਕੇ, ਕਹਿੰਦੀ ਚਾਹੋ ਰੁੜ ਜਾ ਤੁਸੀਂ। ਉਹ ਭਾਈ ਜਾਵੇ ਹੁਣ ਆਟਾ ਚੌਂਦਾ। ਉਹ ਜਿਹੜਾ ਪੁੱਛੇ ਇਹ ਕੀ ਗੱਲ? ਕਹਿੰਦਾ ਜਵਾਨ ਦਾ ਰਸ ਹੈ ਭਰਾਵਾ। ਵੀ ਇਹ ਵਾਕਈ ਪੱਕੀ ਗੱਲ ਆ, ਜਿਹੜੀ ਜ਼ਬਾਨ ਹੈ ਨਾ, ਇਹ ਵੀ ਬੰਦੇ ਨੂੰ ਸੋਚ ਕੇ ਸਮਝ ਕੇ ਗੱਲ ਕਰਨੀ ਚਾਹੀਦੀ ਆ। ਕਈ ਵਾਰ ਇਹ ਦੁੱਖ ਵੀ ਦੇ ਜਾਂਦੀ ਆ।
ਦੇ ਜਾਂਦੀ ਹੈ ਜੀ।
ਜੇ ਚੁੱਪ ਕਰਕੇ ਰੋਟੀਆਂ ਲਹਾ ਲੈਂਦੇ ਤਾਂ ਅਸੀਂ ਦੱਸੋ ਬਾਹਰ ਤੋਂ ਕੀ ਲੈਣਾ, ਵੀ ਜਿਹਨੇ ਮੈਸ ਰੱਖੀ ਆਪੇ ਬਾਹਰ ਕੱਢੂ ਨਾ ਕੱਢੇ।
ਹੂੰ।
ਵੀ ਇਹ ਇਸ ਕਰਕੇ ਸਾਡੇ ਇੱਕ ਇੱਕ ਬੰਦਾ ਦੱਸਦਾ ਸੀਗਾ, ਉਹ ਤਾਂ ਬੋਤਿਆਂ ਤੇ ਜਾਂਦੇ, ਚਾਹੇ ਘੋੜੀ ਹੁੰਦੀ ਲਾਗੀਆਂ ਕੋਲੇ, ਕਿ ਦੂਰ ਜਾਣਾ ਤੁਰ ਕੇ।
ਠੀਕ ਹੈ ਜੀ। ਹਾਂ।
ਉਹ ਕਹਿੰਦਾ ਵੀ ਮੈਂ ਵਗ ਗਿਆ, ਬੰਦਾ ਕਹਿੰਦਾ ਸ- ਦੇਣ ਖਾਸੀ ਦੂਰ ਚਿੱਠੀ।
ਹਾਂ।
ਚੱਲ ਕਹਿੰਦਾ ਭਈ ਗਰਮੀ ਦੀ ਰੁੱਤ ਉਹ ਤਾਂ ਚੋਰੀ ਵਾਲੀ ਹੁੰਦੀ। ਕਹਿੰਦਾ ਮੈਂ ਆਖਿਆ ਆਹ ਚਿੱਠੀ ਦੇ ਤਾਂ ਦਸ ਰੁਪਈਏ ਮਿਲਣਗੇ, ਬੋਤਾ ਪੰਜ ਸੌ ਦਾ ਲੈ ਜੂ ਖੋਲ੍ਹ ਕੇ ਜੇ ਬੀਜ ਆਪਾਂ ਪੈ ਗਏ।
ਹਾਂ।
ਕਹਿੰਦਾ ਮੈਂ ਆਖਿਆ ਭਈ ਮੈਂ ਬੋਤਾ ਕਿੱਥੇ ਬੰਨਾਂ? ਉਹ ਘਰ ਵਾਲੀ ਬੁੜੀ ਕਹਿੰਦੀ ਭਾਈ ਸਾਡੇ ਤਾਂ ਹੁਣ ਬੋਤੇ ਨੇ ਵੜਨਾ ਨਹੀਂ, ਬਾਹਰ ਭੀੜਾ ਉੱਚਾ ਘੱਟ,
ਹਾਂ। ਹਾਂ।
ਤੂੰ ਬੋਤੇ ਕੋਲੇ ਬਹਿ ਜਾ। ਕਹਿੰਦਾ ਜੇ ਮੇਰੀ ਅੱਖ ਲੱਗ ਗਈ ਬੋਤਾ ਤਾਂ ਖੋਲਣਗੇ।
ਹੂੰ।
ਕਹਿੰਦਾ ਐਂ ਕਰ, ਮੈਨੂੰ ਮਿੱਛੇ ਇੱਕ ਟੋਕਰਾ ਲਿਆ ਦੇ ਕੱਖਾਂ ਦਾ, ਛੋਲਿਆਂ ਦਾ। ਉਹ ਕਹਿੰਦੀ ਫੇਰ? ਕਹਿੰਦਾ ਬੋਤਾ ਅੰਦਰ ਵਾੜ ਦੂੰ, ਕਹਿੰਦੀ ਢਹਿ ਜਾਣਾ ਕਿ ਕੰਧ ਤੂੰ ਟੱਪ ਕੇ ਲੰਘਾ ਦੇਗਾ, ਬਾਹਰ ਤਾਂ ਨਿਕਲ ਜਾਏ।
ਹੂੰ।
ਕਹਿੰਦਾ ਤੈਂ ਬੁੜੀਏ ਕੀ ਲੈਣਾ, ਮੈਨੂੰ ਮੈਨੂੰ ਲਿਆ ਟੋਕਰਾ।
ਹੂੰ।
ਵੀ ਟੋਕਰਾ ਲਿਆ ਤਾਂ ਉਹਨੇ ਬੋਤਾ ਬਾਹਰ ਦੇ ਸਾਹਮਣੇ ਬਹਾ ਲਿਆ।
ਹੂੰ।
ਬਹਾ ਕੇ ਟੋਕਰਾ ਖਿੱਚੀ ਗਿਆ, ਬਾ- ਬੋਤਾ ਐਂ ਗੋਡਨੀਏ ਤੁਰ ਪੈਂਦਾ ਹੁੰਦਾ, ਬੋਤਾ ਤਾਂ ਅੰਦਰ ਕਰਤਾ ਉਹਨੇ।
ਅੱਛਾ।
ਤੜਕੇ ਬਈ ਜਿਹੜਾ ਆਵੇ ਉਹ ਕਮਾਲ ਆ, ਬੋਤਾ ਕਿੱਥੋਂ ਦੀ ਲੰਘਾ ਲਿਆ ਨੇ।
ਹੂੰ।
ਹਾਂ, ਕੋਈ ਕਹਿ ਕਹਿੰਦਾ ਬਾਹਰ ਵੀ ਦਾ ਬੋਤਾ ਲੰਘ ਨਹੀਂ ਸਕਦਾ ਬਈ ਜਿਹੜਾ ਯਾਰ। ਉਹ ਕਹਿੰਦਾ ਭਈ ਐ ਨਹੀਂ ਮੈਂ ਦੱਸਦਾ, ਇੱਕ ਕੱਖਾਂ ਦਾ ਟੋਕਰਾ ਲਿਆ ਕੇ ਦਿਓ ਫੇਰ ਦੱਸੂਗਾ।
ਹੂੰ।
ਨਾ ਮੈਂ ਨਹੀਂ ਦੱਸਦਾ ਬੋਤਾ ਤਾਂ। ਕਹਿੰਦਾ ਮੈਂ ਸਿਰ ਤੇ ਚੱਕ ਕੇ ਕੰਧ ਤੋਂ ਹੀ ਟਪਾਇਆ ਬਈ ਅਗਲਾ ਸੱਤ ਨਾ ਮੰਨੇ। ਮੈਂ ਬੋਤਾ ਸਿਰ ਤੇ ਕਿਵੇਂ ਚੱਕਿਆ ਜਾਊ? ਤੇ ਬਾਹਰ ਕਾਨੀ ਦੇਖਣ, ਬਾਹਰ ਉੱਚਾ ਘੱਟ, ਵੀ ਬੋਤਾ ਲੰਘ ਨਹੀਂ ਸਕਦਾ, ਬੋਤਾ ਖੜਾ ਹੋਇਆ ਤਾਂ ਬਾਹਰ ਚ ਫਸ ਜੂ।
ਹੂੰ, ਵੀ ਵਿੱਚ ਹੂੰ।
ਉਹ ਕਹਿੰਦਾ ਭਾਈ ਮੈਂ ਚਾਹ ਚੂ ਪੀ ਲਈ, ਜਦੋਂ ਮੈਂ ਜਾਣ ਦੀ ਤਿਆਰੀ ਕਰ ਲਈ, ਕਹਿੰਦਾ ਫੇਰ ਆ ਗਏ ਦੋ ਤਿੰਨ ਜਾ ਕੇ ਬੋ- ਚਲੋ ਦੇਖ ਕੇ ਫਲਾਨਾ ਦੇ ਘਰੇ ਬੋਤਾ ਪਤਾ ਨਹੀਂ ਕਿਵੇਂ ਬਾੜਿਆ ਬਾਹਰ ਚ।
ਹੂੰ।
ਉਹ ਆਏ ਕਹਿੰਦੇ ਬੁੜਿਆ ਬੋਤਾ ਦੱਸ ਕਿਵੇਂ ਬੜਿਆ। ਕਹਿੰਦਾ ਨੀਰੇ ਦਾ ਇੱਕ ਟੋਕਰਾ ਲਿਆ ਦਿਓ, ਤੁਹਾਨੂੰ ਦੱਸੂਗਾ।
ਹੂੰ।
ਉਹਨਾਂ ਨੇ ਲਿਆਂਦਾ, ਕਹਿੰਦਾ ਬੋਤਾ ਉਧਰ ਫੇਰ ਬਹਾ ਲਿਆ, ਮੂਹਰੋਂ ਟੋਕਰਾ ਹਿਸਕੀ ਹਿਸਕੀ ਗਿਆ ਗਾਹਾਂ, ਬੋਤਾ ਕੋੜਨੀਆਂ ਤੁਰਦਾ ਬਾਹਰ ਕੱਢ ਲਿਆ। ਕਹਿੰਦੇ ਕਮਾਲ ਆ, ਭਾਂ ਦਾ ਬੜਾ ਸਿਆਰ ਆ ਓਏ, ਇਹ ਬੜਾ ਦਿਮਾਗ ਕੰਮ ਕਰਦਾ।
ਦਿਮਾਗ ਲਾ ਗਿਆ ਜੀ।
ਕਹਿੰਦਾ ਬਾਹਰ, ਕਹਿੰਦਾ ਮੈਂ ਕਿਹਾ ਮੇਰਾ ਬੋਤਾ ਖੋਲ ਕੇ ਲੈ ਜਾਂਦਾ ਕੋਈ, ਮੇਰੀ ਮੈਂ ਚਿੱਠੀ ਨੂੰ ਕੀ ਕਰਦਾ, ਤੂੰ ਚੋਰੀ ਬਾਹਲੀ ਤੀ, ਬੋਤੇ ਬਲਦ ਦੀ ਚੋਰੀ ਜ਼ਿਆਦਾ ਤੀ, ਕੋਈ ਕੰਮ ਆਉਂਦੇ ਤੀ ਇਹ, ਗਾਹਾਂ ਜਾ ਕੇ ਅਗਲਾ ਵੇਚ ਦਿੰਦਾ ਦੂਰ।
ਇਹਨਾਂ ਦੀ ਕਿਹੜਾ ਕੋਈ ਕਾਪੀ ਬਣਦੀ ਸੀ ਬਾਪੂ?
ਹਾਂ ਜੀ, ਉਹਨਾਂ ਦੀ ਕਿਹੜਾ ਕੋਈ ਪਛਾਣ ਸਿਆਣ ਦੀ ਵੀ ਨੰਬਰ ਫੜ ਲੂ ਅਗਲਾ, ਅਗਲਾ ਜਾ ਕੇ ਸੌ ਕੋਹ ਤੇ ਵੇਚ ਦਿੰਦਾ। ਤੇ ਭਾਈ ਉਦੋਂ ਮਤਲਬ ਇਹ ਇਹੋ ਜਿਹੇ ਤਜਰਬਿਆਂ ਦੇ ਨਾਲ ਨਾ ਲੋਕ ਕੰਮ ਕਰਦੇ ਸੀ। ਬਾਕੀ ਕਦੇ ਵੀ ਹੈ ਵੀ ਗੱਲ ਸੋਚ ਸਮਝ ਕੇ ਕਿਸੇ ਦੀ ਸੁਣੀ ਸੁਣਾਈ ਗੱਲ ਤੇ ਵੀ ਨਹੀਂ ਬਹਿਸ ਕਰਨੀ ਚਾਹੀਦੀ, ਜਿੰਨਾ ਚਿਰ ਉਹ ਆਪਦੀ ਅੱਖੀ ਨਾ ਦੇਖੀ ਹੋਵੇ ਵੀ ਉਹ ਚੀਜ਼ ਦੀ ਬਹਿਸ ਕਰੋ। ਉਹ ਜਿਵੇਂ ਕਹਿੰਦੇ ਹੁੰਦੇ ਨੇ ਕਿ ਜਲਾਹੇ ਜੱਟ ਦਾ ਗੱਡਾ ਲੈ ਕੇ ਮੰਗ ਕੇ ਖੇਤੀ ਕਰਦੇ ਹੁੰਦੇ ਬਿਰਲੇ ਜੇ ਭਾਈ, ਉਹ ਕਹਿੰਦਾ ਭਾਈ ਇਹਨੂੰ ਦੇਖ ਕੇ ਗੱਡੇ ਨੂੰ ਚਲਾਇਓ, ਗੱਡਾ ਤੁਹਾਨੂੰ ਤੰਦਰੁਸਤ ਦਿੱਤਾ, ਮੇਰਾ ਗੱਡਾ ਤੰਦਰੁਸਤ ਮੇਰੇ ਘਰੇ ਆਉਣਾ ਚਾਹੀਦਾ, ਉਹ ਤਾਂ ਕਹੇ ਵੀ ਇਹ ਟੁੱਟਣ ਭੱਜਣ ਤੋਂ ਬਚਾ ਰੱਖਿਓ।
ਅੱਛਾ ਜੀ। ਹੂੰ। ਹੂੰ। ਹਾਂ ਹਾਂ।
ਭਾਈ ਉਹ ਲੈ ਗਏ ਜਦੋਂ ਖੇਤ ਨੂੰ ਰੇਹ ਦਾ ਭਰ ਕੇ, ਜਾਂ ਜ਼ਿਮੀਂਦਾਰ ਪਹਿਲੇ ਦਿਨੋਂ ਮਖੌਲੀ ਹੁੰਦੇ ਨੇ ਭਾਈ, ਉਹ ਜਦੋਂ ਕਰੜੇ ਥਾਂ 'ਚ ਆ ਗਿਆ ਸਮਝੋ ਇਹਦੀ ਨਾ ਧੁਰ, ਜਦੋਂ ਬਲਦ ਕਰੜੇ 'ਚ ਵੱਧ ਤੁਰਦੇ ਉਹ ਚੂੰ ਚੂੰ ਕਰਨ ਲੱਗ ਜਾਂਦਾ।
ਹੂੰ। ਹੂੰ।
ਉਹ ਕਹਿੰਦੇ ਉਹਨੂੰ ਜੱਟ ਨੂੰ ਕਹਿੰਦੇ ਯਾਰ ਸਾਡਾ ਗੱਡਾ ਐਂ ਕਰਦਾ। ਕਹਿੰਦਾ ਭਾਂ ਤੋਂ ਗੱਡਾ ਤਾਂ ਬਿਮਾਰ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ।
ਹੂੰ।
ਕਹਿੰਦੇ ਸਾਨੂੰ ਹੁਣ ਕੀ ਪਤਾ, ਉਹ ਤਾਂ ਸਾਨੂੰ ਜੱਟ ਨੇ ਕਿਹਾ ਸੀ ਵੀ ਆਹ ਭਾਈ ਸਾਂਭ ਕੇ ਰੱਖਿਓ। ਕਹਿੰਦਾ ਤਾਂ ਬਿਮਾਰ ਹੋ ਗਿਆ, ਚੀਕਾਂ ਤਾਂ ਮਾਰੀ ਜਾਂਦਾ ਇਹ।
ਤੰਦਰੁਸਤ ਆ।
ਉਹ ਜਦੋਂ ਰੇਤੇ 'ਚ ਵਗ ਗਏ ਭਾਈ ਉਹ ਹਟ ਗਿਆ, ਕਿਉਂ ਹੌਲੀ ਹੋ ਗਏ ਬਲਦ।
ਹੂੰ।
ਇੱਕ ਕਹਿੰਦਾ ਲੈ ਵੀ ਗੱਡਾ ਤਾਂ ਮਰ ਗਿਆ, ਹੈਂ ਇਹਦਾ ਗੱਡਾ ਤਾਂ ਹਾਂ ਇਹਦਾ ਗੱਡਾ ਤਾਂ ਕਹਿੰਦੇ ਮਰ ਗਿਆ ਵਾ, ਇਹਦਾ ਬੜਾ ਸਿਆਪਾ ਛਿੜਿਆ।
ਕੀ ਕਰ ਗਿਆ ਵੀ ਇਹਦਾ?
ਕਹਿੰਦੇ ਫਿਰ ਹੁਣ ਕੀ ਕਰੀਏ?
ਹੂੰ।
ਕਹਿੰਦੇ ਹੋਰ ਇਹਦਾ ਪਹਿਲਾਂ ਤਾਂ ਇਹਨੇ ਚੀਕਾਂ ਬਹੁਤ ਮਾਰੀਆਂ, ਇਹ ਤਾਂ ਮਰ ਗਿਆ।
ਹੂੰ।
ਕਹਿੰਦੇ ਹੁਣ ਐਂ ਕਰੋ ਫਿਰ ਇਹਦਾ ਜੱਟ ਸੰਸਕਾਰ ਕਰਦੇ ਹੁੰਦੇ ਨੇ, ਖੇਤ ਜਾ ਕੇ ਗੱਡੇ ਨੂੰ ਅੱਗ ਲਾ ਤੀ। ਹੈਂ ਕਹਿੰਦੇ ਸੰਸਕਾਰ ਕਰ ਦਿਓ ਭਾਈ, ਗੱਡਾ ਤਾਂ ਫੂਕਤਾ ਉਹਨਾਂ ਨੇ, ਲੱਕੜ ਮੱਚ ਗਈ, ਉਹ ਕਾਨਗਾ ਜਿਹਾ ਰਹਿ ਗਿਆ।
ਹੂੰ। ਤੁਹਾਡੀ।
ਹਾਂ ਭਾਈ ਜੱਟ ਨੂੰ ਘਰੇ ਕਿ ਜਿਹੜਾ ਲੈ ਕੇ ਚੱਕ ਕੇ,
ਹੂੰ।
ਕਹਿੰਦੇ ਲੈ ਵੀ ਫੁੱਲ ਪਾ ਦੀ, ਸੰਸਕਾਰ ਤਾਂ ਅਸੀਂ ਇਹਦਾ ਕਰਤਾ, ਫੁੱਲ ਪਾਇਆ ਨੀ ਭਾਈ ਤੁਸੀਂ ਫੁੱਲ ਪਾਉਣੇ ਹੁੰਦੇ ਹੋ।
ਕਰਿਆ।
ਦੇਖਿਆ ਭੈਣ ਦੇ ਗੱਡਾ ਫੂਕਤਾ ਇਹਨਾਂ ਦਾ।
ਹੂੰ।
ਕਹਿੰਦਾ ਇਹ ਕਿਉਂ ਕਰਤਾ ਓਏ? ਕਹਿੰਦੇ ਯਾਰ ਗੱਡਾ ਪਹਿਲਾਂ ਬਿਮਾਰ ਦਿੱਤਾ ਤੇ ਗੱਡਾ ਤਾਂ ਚੀਕਾਂ ਮਾਰੇ, ਹਾਂ ਇਹ ਤਾਂ ਖੇਤ ਜਾ ਕੇ ਮਰ ਗਿਆ ਯਾਰ।
ਉੱਥੇ ਜਾ ਕੇ ਮਰ ਗਿਆ ਵੀ ਇਹ ਤਾਂ।
ਫਿਰ ਅਸੀਂ ਹਾਰ ਕੇ ਵੀ ਚੱਲ ਹੁਣ ਆਪਾਂ ਸੰਸਕਾਰ ਤਾਂ ਕਰ ਦਿਓ, ਲੱਕੜਾਂ ਅਸੀਂ ਆਪਦੇ ਕੋਲੋਂ ਫੂਕਤੀਆਂ, ਪਰ ਕਹਿੰਦੇ ਆਹ ਹੁਣ ਇਹਦੇ ਫੁੱਲ ਪਾਇਆ। ਉਹਦਾ ਭੈਣ ਦੇ ਕਾਮਲਿਆਂ ਨੂੰ ਕਿੱਥੇ, ਕਹਿੰਦਾ ਆਪਾਂ ਗੱਡਾ ਦੇਤਾ, ਇਹ ਇਹਦਾ ਪੱਟੀ ਮੇਸ ਕਰਤੀ। ਉਹ ਕਹਿੰਦਾ ਸਾਨੂੰ ਤਾਂ ਮੈਨੂੰ ਤਾਂ ਦੱਸ ਦਿਓ ਕਿਵੇਂ ਮਰਿਆ ਸੀ। ਕਹਿੰਦੇ ਯਾਰ ਜਦੋਂ ਅਸੀਂ ਉਹ ਕੱਲਰ ਚ ਵਗ ਗਏ, ਕਹਿੰਦਾ ਅੱਛਾ, ਕਹਿੰਦਾ ਉੱਥੇ ਚੀਂ ਚੀਂ ਲੱਗ ਗਿਆ ਕਰਨ। ਕਹਿੰਦਾ ਅੱਛਾ, ਕਹਿੰਦਾ ਜਦੋਂ ਫਿਰ ਆਪਾਂ ਪਹੇ 'ਚ ਅਸੀਂ ਵੜ ਗਏ, ਕਹਿੰਦਾ ਉਦੋਂ ਹਟ ਗਿਆ। ਉਹ ਕਹਿੰਦਾ ਭੈਣ ਚੋ ਬਾਂਗਣ ਵਾਲਾ ਸੀ ਗੱਡਾ, ਬਾਂਗਿਆ ਤਾਂ ਹੀ ਤੁਸੀਂ। ਕਹਿੰਦੇ ਨਾ ਅੱਗੇ ਨਾ ਜੇ ਗੱਡਾ ਦਿੰਦੇ ਪਹਿਲਾਂ ਅਗਲੇ ਨੂੰ ਕਹਿੰਦੇ ਗੱਡਾ ਬਾਂਗੀ ਭਾਈ, ਫੇਰ ਵੀ ਜਵਾਕ ਨੂੰ ਭੇਜ ਦੇ ਕਿਸੇ ਨੂੰ ਵੀ ਜਾ ਦੇਖ ਕੇ ਆਓ ਬਾਂਗਦੇ ਨੇ ਗੱਡਾ।
ਹਾਂ। ਹਾਂ।
ਅਤੇ ਉਹ ਮੱਖਣੀ 'ਤੇ ਨਾ ਤੇਲ ਲਾ ਲੈਂਦੇ, ਉਹਦੀ ਧੁਰ ਨੂੰ ਲੱਗਦਾ ਫਾਇਦਾ ਫਾਇਦਾ।
ਅੱਛਾ। ਤੇ ਜਿਹਦੇ ਵਿੱਚ ਚ- ਚੱਕਾ ਘੁੰਮਦਾ ਹੋਊਗਾ।
ਹਾਂ ਜੀ, ਜਿਹੜਾ ਉਹ ਚੱਲ ਗਲੀ ਦੇ ਥਾਂ ਉਹਦੇ ਇਹ ਚੀਜ਼ ਹੁੰਦੀ, ਘਿਓ 'ਚ ਮੱਖਣੀ ਰਲਾ ਲੈਂਦੇ ਆ ਤੇਲ 'ਚ, ਉਹ ਉਹਨੂੰ ਫਿਰ ਐਂ ਸਮਾਰ ਕੇ ਖੋਲ੍ਹ ਕੇ ਥੱਲੇ ਸਧਵਾਈ ਹੁੰਦੀ ਲੱਗੀ, ਉਹ ਲਾ ਲੈਣਾ ਗੱਡਾ।
ਗਰੀਸ ਗਰੀਸ ਦੀ ਥਾਂ ਤੇ ਆਪੂ ਹਨਾ। ਤੇਲ 'ਚ। ਹਾਂ।
ਜਦੋਂ ਪਹਿਲਾਂ ਤਾਂ ਚੱਕ ਕੇ ਲਾ ਲੈਣੀ, ਜਦੋਂ ਫਿਰ ਮੂਹਰੋਂ ਦੱਬ ਲੈਣਾ ਪਹੀਏ ਨੇ ਆਪਦੇ ਆਪ ਚਾਰ ਉਂਗਲਾਂ ਉੱਠ ਖੜ੍ਹਨਾ।
ਠੀਕ ਹੈ। ਹੂੰ।
ਫਿਰ ਉਹ ਪਿੰਜਣੀ ਦੇ ਲੱਗੀਆਂ ਹੁੰਦੀਆਂ ਪਾਸਿਆਂ 'ਤੇ ਫਲਾਂ ਲੋਹੇ ਦੀਆਂ, ਉਹ ਕੱਢ ਕੇ ਫਿਰ ਪਿੰਜਣੀ ਲਾ ਕੇ ਫਿਰ ਉਹਨੂੰ ਹੌਲੀ ਹੌਲੀ ਗੱਡੇ ਦੇ ਸਿਰੇ 'ਤੇ ਲਿਆਉਂਦੇ ਧੁਰ ਦੇ ਪਹੀਆ।
ਅੱਛਾ। ਹੂੰ।
ਉਹ ਫਿਰ ਥੱਲੇ ਦੀ ਵੜ ਕੇ ਨਾ ਇੱਕ ਜਾਣਾ ਉਹ ਐਂ ਸਮਾਰ ਕੇ ਲਾ ਕੇ ਦੂਜੇ ਪਾਸਿਓਂ ਲਾ ਕੇ, ਨਾ ਤਾਂ ਗੱਡਾ ਰਹਿਲਾ ਰਹਿੰਦਾ ਉਹਦੇ ਨਾਲ।
ਹੂੰ।
ਕਿਉਂ ਜਿਹੜੀ ਬੁਜਲੀ ਹੁੰਦੀ ਵਿੱਚ ਉਹ ਟਾਹਲੀ ਦੀ ਹੁੰਦੀ, ਉਹ ਨਾ ਘਸਦੀ।
ਠੀਕ ਹੈ ਜੀ।
ਇੰਨਾ ਆਉਂਦਾ ਅਗਲਾ ਕਹਿੰਦਾ ਜੇ ਨਾ ਗੱਡਾ ਵਾਂਗਿਆ ਮੁੜ ਕੇ ਤੁਹਾਨੂੰ ਦਿੰਦੇ ਨਹੀਂ ਅਸੀਂ।
ਹੂੰ।
ਅਤੇ ਗੱਡੇ ਨੂੰ ਬਾਂਗ ਬੂੰਗ ਕੇ ਫੇਰ ਅਗਲਾ ਹੱਕਦਾ। ਕਿਉਂ ਗੱਡੇ ਪਿੰਡਾਂ ਦੇ ਵਿੱਚ ਬਾਹਲੇ ਥੋੜ੍ਹੇ ਹੁੰਦੇ ਉਦੋਂ, ਉਦੋਂ ਕਿੱਥੇ ਤਾਂ ਸਾਰੇ ਪਿੰਡ 'ਚ ਇੱਕ ਦੋ ਗੱਡੇ, ਤਕੜੇ ਘਰਾਂ ਕੋਲ ਹੀ ਗੱਡੇ ਹੁੰਦੇ। ਗੱਡਾ ਉਦੋਂ ਚਾਰ ਪੰਜ ਸੌ ਦਾ ਆਉਂਦੀ, ਚਾਰ ਪੰਜ ਸੌ ਰੁਪਈਆ ਲੱਖ ਵਰਗਾ ਤੀ, ਕਿਸੇ ਲੋਕਾਂ ਕੋਲ ਉਦੋਂ ਹੈ ਹੀ ਨਹੀਂ ਸੀ।
ਹੂੰ।
ਭਾਈ ਕਈ ਤਾਂ ਦੋ ਦੋ ਬੀੜੀਆਂ, ਤਿੰਨ ਤਿੰਨ ਬੀੜੀਆਂ ਲਵਾਉਂਦੇ ਵੀ ਤੈਨੂੰ ਗੱਡਾ ਦਿਊ, ਮੇਰੇ ਨਾਲ ਐਂ ਕਰ ਸਾਡਾ ਲਾਂਗਾ ਵੜਾ ਕੇ ਆ, ਚਾਹੇ ਮੇਰੇ ਨਾਲ ਅੱਜ ਸਾਡਾ ਲਾਂਗਾ ਉੱਥੇ ਇਕੱਠਾ ਕਰਾ ਕੇ ਆ।
ਹੂੰ।
ਕਿਉਂ ਉਦੋਂ ਆਹ ਵਾਲਾ ਕੰਮ ਤਾਂ ਉਦੋਂ ਘੱਟਾ ਵਾਲਾ ਢੋਂਦੇ ਸੀ, ਲੋਕਾਂ ਦਾ ਇੰਨਾ ਦਿਮਾਗ ਨਹੀਂ ਸੀ ਕੰਮ ਕਰਦਾ। ਪਹਿਲਾਂ ਦੇਖ ਤੂੰ ਵੱਢਣਾ, ਪਹਿਲਾਂ ਖਲੀਆਂ ਲੱਗਦੀਆਂ ਹੁੰਦੀਆਂ ਆ ਭਰੇ ਭੁਰੇ ਦਾ ਨਾ, ਇਹ ਆਪਣੇ ਪਾਉਣ ਲੋਕ ਇਹਨਾਂ ਨੇ ਸਿਖਾਏ ਨੇ, ਰਫੂਜੀਆਂ ਨੇ।
ਅੱਛਾ ਜੀ।
ਆਪਣੇ ਲੋਕ ਨਹੀਂ ਸੀ ਜਾਣਦੇ ਭਰਾ ਬੰਨਣ, ਨਾ ਕੁੱਪ ਜਾਣਦੇ ਸੀ, ਇਹ ਇਹਨਾਂ ਨੇ ਸਿਖਾਏ ਨੇ। ਉਧਰੋਂ ਇਹ ਬਾਹਰ ਚੋਂ ਆ ਕੇ ਇਹਨਾਂ ਨੂੰ ਦੇਖ ਦੇਖ ਫੇਰ ਵੀ ਇਹਨਾਂ ਨੂੰ ਲੋਕ ਕਰਿਆ ਕਰਨ, ਦੇਖੋ ਕਹੇ ਜਿਹੇ ਕਮਲੇ ਦੇ ਸਾਰੇ ਬਾਣ 'ਚ ਲਾਂਗਾ ਖੰਡਿਆਇਆ ਪਿਆ, ਭਰੀਆਂ ਨੂੰ ਖੰਡਿਆ ਹੀ ਦੱਸਦੇ।
ਅੱਛਾ।
ਵੱਢਣੀ ਕਣਕ ਆਥਣ ਨੂੰ ਵੱਡਾ ਬੁੜਾ ਕਹਿੰਦਾ ਚਾਹੇ ਘੱਟ ਵੱਢੀ ਜਾਏ, ਖਲੀਆਂ ਲਾ ਕੇ ਆਇਓ ਭਾਈ, ਇੱਕ ਕਹੀ ਲੈ ਕੇ ਜਾਂਦੇ ਨਾਲ, ਡਲੇ ਧਰ ਕੇ ਆਇਓ ਜ਼ਰੂਰ, ਕਿਉਂ ਵੀ ਨੇਰੀ ਨਾ ਪੱਟੀ ਨਾ ਜਾਵੇ ਖਲੀ।
ਅੱਛਾ। ਹੂੰ।
ਫੇਰ ਤੂੰ ਲਾ ਲਾ ਵੱਢਣੀ, ਉਦੋਂ ਬਾਅਦ ਚਲੋ ਵੀ ਇਕੱਠੀ ਕਰੋ, ਦੋ ਵਿੱਘੇ ਤਾਂ ਪਿੜ ਘੱਟਦੇ, ਅਗਲਾ ਮੱਥਾ ਮਾਰੀ ਜਾਂਦਾ, ਉਹ ਕਰਚੇ ਪੱਟਦਾ, ਮਾਂਜਾ ਮਾਰ ਮਾਰ ਨਿਰੀ ਰੇਤਾ ਨਿਕਲੀ ਜਾਂਦਾ। ਕਿ ਉਦੋਂ ਇਹਦਾ ਇੰਨਾ ਪਾਣੀ ਆਮ ਨਹੀਂ ਸੀ ਧਰਤੀ, ਹੁਣ ਤਾਂ ਧਰਤੀ ਜੰਮ ਗਈ, ਪਾਣੀ ਬਾਹਲਾ ਲੱਗਦਾ, ਥੋੜ੍ਹਾ ਪਾਣੀ ਹੁੰਦਾ।
ਹੂੰ। ਹੂੰ।
ਫੇਰ ਉੱਥੇ ਪੈਰੀ ਪਾਉਣੀ ਬਹੁਤ ਦੂਰ ਤੱਕ ਦਾਣੇ ਖਿੰਡ ਜਾਂਦੇ, ਉਹ ਗਾਉਣੀ ਗਾਹੁਣ 'ਚ ਉਹ ਤਾਂ ਤੂੰ ਲਾ ਲਾ ਵੀ ਇੱਕ ਮਹੀਨਾ ਲੱਗ ਜਾਂਦਾ ਦਾਣਿਆਂ ਨੂੰ ਲੋਕਾਂ ਨੂੰ।
ਹੂੰ।
ਇੱਕ ਬੰਦਾ ਤਾਂ ਖੇਤ ਹੀ ਪਿਆ ਰਹਿੰਦਾ, ਇੱਕ ਰੋਟੀ ਲੈ ਕੇ ਆ ਜਾਂਦਾ, ਜਿਹੜਾ ਮੇਰੇ ਵਰਗਾ ਥੱਕਿਆ ਜਾਂਦਾ ਉਹ ਕਹਿੰਦਾ ਮੈਂ ਤਾਂ ਇੱਥੇ ਹੀ ਪੈ ਜੂੰ, ਤੁਸੀਂ ਰੋਟੀ ਲਿਆ ਵੀ ਕੋਈ ਥੱਕਿਆ ਹਲਟ ਦੇ ਨਾਲ ਏ, ਕਿਹੜਾ ਤੱਤਾ ਪਾਣੀ ਭਾਲਦਾ ਸੀ।
ਮਿੱਠੀ ਰੋਟੀ ਲਿਆ। ਹੂੰ।
ਅਤੇ ਰੋਟੀ ਵਾਲਾ ਦਸ ਗਿਆਰਾਂ ਵਜੇ ਜਾਂਦਾ, ਕਈ ਤਾਂ ਸੁੱਤੇ ਹੀ ਪਏ ਹੁੰਦੇ ਜਾਂਦੇ ਨੂੰ, ਇੱਕ ਦੋ ਹਾਕਾਂ ਜਾਂਦਾ ਮਾਰਦਾ ਥੱਕੇ ਨੂੰ, ਬਾਕੀ ਰੋਟੀਆਂ ਦਰਖਤ ਨਾਲ ਬੰਨ੍ਹਦਾ ਵੀ ਜਦੋਂ ਜਾਗਾ ਜੀ ਖਾ ਲੂ। ਕਿ ਉਹ ਥਕੇਵਾਂ ਰਹਿੰਦਾ ਜ਼ਿਆਦਾ ਬੰਦੇ ਨੂੰ।
ਹੂੰ।
ਇੰਨੀ ਉਹ ਖੇਤੀ ਮਤਲਬ ਔਖੀ ਸੀਗੀ। ਫਿਰ ਫਿਰ ਆ ਉਹਨਾਂ ਨੂੰ ਵੇਖ ਵੇਖ ਕੇ ਆਪਣੇ ਲੋਕ ਭਰੀ ਬੰਨਣ ਲੱਗੇ ਨੇ ਲਾਂਗੇ ਦੀ। ਅੱਗੇ ਤਾਂ ਕਹਿੰਦੇ ਵੀ ਇਹ ਤਾਂ ਯਾਰ ਕਮਲੇ ਲੋਕ ਨੇ, ਸਾਰੇ ਵਾਹਣ 'ਚ ਲਾਂਗਾ ਖੰਡਿਆਇਆ ਪਿਆ।
ਇਹ ਥੱਬੇ ਨਾਲ ਹੀ ਇਕੱਠਾ ਕਰਦੇ ਬਾਬਾ?
ਹਾਂਜੀ, ਥੱਬਿਆਂ ਨਾਲ ਖਲੀ ਲਾਉਂਦੇ
ਥੱਬੇ ਨਾਲ ਹੀ ਇਕੱਠਾ ਕਰਦੇ ਆਪਣੇ।
ਇੱਕ ਥਾਵੇਂ ਇਕੱਠਾ ਕਰਦੇ ਸਾਰਾ।
ਵਾਹਣ ਦੇ ਵਿਚਾਲੇ ਨਾ, ਜੇ ਵਾਹਣ ਮਤਲਬ ਦੋ ਕਿੱਲਿਆਂ ਦੀ ਉਸਰੀ ਹੈ, ਲੰਮੇ ਲੋਟ ਤੇ ਤੋਰ ਲੈਂਦੇ, ਕਿੱਲਾ ਉਧਰੋਂ ਕਿੱਲਾ ਉਧਰੋਂ ਮੋੜ ਲੈਂਦੇ, ਤੇ ਲੰਮੀਆਂ ਖਲੀਆਂ ਦਸ ਦਸ ਪੰਦਰਾਂ ਪੰਦਰਾਂ ਕਰਮ ਲੰਮੀ ਖਲੀ ਲੱਗ ਜਾਂਦੀ। ਫਿਰ ਉਹਨੂੰ ਉਹਦੇ ਉੱਤੇ ਫਿਰ ਐਂ ਟੇਢੇ ਰੁੱਗ ਧਰ ਕੇ ਫਿਰ ਰੋੜਾਂ ਦੇ ਨਾਲ ਸਿਰੇ ਦੱਬ ਦਿੰਦੇ ਵੀ ਨੇਰੀਆਂ, ਉਦੋਂ ਨੇਰੀਆਂ ਬਾਹਲੀਆਂ ਆਉਂਦੀਆਂ, ਹੁਣ ਨਹੀਂ ਉਹਨੀ ਨੇਰੀ ਆਉਂਦੀ, ਬਹੁਤ ਤੇਜ਼ ਨੇਰੀਆਂ ਆਉਂਦੀਆਂ, ਜੇ ਕੇਰਾਂ ਖਲੀ ਨੂੰ ਪੱਟ ਲੈਂਦੀ ਧੂੰਆਂ ਨਾਲ ਸਾਰੇ ਵਾਹਣ 'ਚ ਖੰਡਿਆ ਜਾਂਦੀ, ਇੰਨੀ ਤੇਜ਼ ਨੇਰੀ ਆਉਂਦੀ।
ਅੱਛਾ।
ਕਹਿੰਦੇ ਬੁੱਢਿਆਂ ਨੇ ਬਸ ਇਹ ਗੱਲ ਕਹਿਣੀ ਵੀ ਚਾਹੇ ਘੱਟ ਵੱਢੀ ਜਾਵੇ, ਖਲੀ ਲਾ ਕੇ ਆਇਓ, ਕਿਉਂ ਜੇ ਰਾਤ ਨੂੰ ਹਨੇਰੀ ਆ ਗਈ ਤੁਹਾਡੇ ਦੋ ਤਿੰਨ ਦਿਨ ਵਾਹਣ 'ਚ ਲਾਂਗਾ ਨਹੀਂ ਚੁੱਕਿਆ ਜਾਣਾ।
ਹੂੰ।
ਹਨੇਰੀ ਬਾਹਲੀ ਆਉਂਦੀ, ਉਦੋਂ ਲੇਹ ਵਾਹਲਾ ਆਉਂਦੀ ਹੁੰਦੀ ਕੰਡਿਆਂ ਵਾਲੀ, ਉਹ ਆ ਵੱਢਦੀ ਕਣਕ 'ਚ ਹਨੇਰੀ ਨਾਲ, ਵੀ ਫਿਰ ਤਾਂ ਤੂੰ ਲਾ ਲਾ ਵੀ ਹੱਥ ਲਾਉਣ ਨੂੰ ਬੰਦਾ ਹੱਥ ਨਹੀਂ ਸੀ ਪਾ ਸਕਦਾ, ਬੜੇ ਤੇਜ਼ ਕੰਡੇ ਹੁੰਦੇ ਉਹਦੇ, ਐਡੀ ਐਡੀ ਹੁੰਦੀ, ਉੱਡ ਕੇ ਆ ਜਾਂਦੀ, ਲੋਕ ਵੱਢ ਦਿੰਦੇ ਨਾ, ਤੇ ਉਹ ਜਦੋਂ ਫਿਰ ਬਾਂ ਆਉਂਦੀ ਉਦੋਂ ਫਿਰ ਉੱਡ ਆਉਂਦੀ, ਬਾ ਉਹ ਖਾਲਾਂ ਖੂਲਾਂ ਖਾਲ ਖੂਲ ਭਰ ਜਾਂਦੇ।
ਅੱਛਾ। ਲੈ ਉੱਡ ਕੇ ਆ ਜਾਂਦੀ ਉਹ ਹਵਾ 'ਚ।
ਤਾਂ ਹੀ ਤਾਂ ਲੋਕ ਉਦੋਂ ਖੇਤ ਨੂੰ ਆਉਂਦੇ ਨਾ ਸਲੰਗ ਰੱਖਦੇ ਪਹਿਲਾਂ ਵਾਲੇ ਬੁੜੇ, ਇਸੇ ਕਰਕੇ ਵੀ ਖਾਲ 'ਚ ਲੇਹ ਡਿੱਗੀ ਹੋਊਗੀ, ਉਹਨੂੰ ਬਾਹਰ ਕੱਢਣਾ, ਇੱਕ ਥਾਂ ਢੇਰੀ ਲਾ ਕੇ ਫਿਰ ਉਹਨੂੰ ਅੱਗ ਲਾ ਦੇਣਾ ਵੀ ਇੱਥੇ ਇਹਨੂੰ ਢੇਰੀ ਲਾਓ, ਨਹੀਂ ਤਾਂ ਇਹ ਉੱਡ ਕੇ ਵਾਹਣ 'ਚ ਜਾਊ।
ਹੂੰ। ਅੱਛਾ। ਹੂੰ। ਹੂੰ।
ਇੰਨੀ ਲੇਹ ਹੁੰਦੀ ਪਸ਼ੂਆਂ ਵੀ ਡੰਡੀ ਮਸਾਂ ਬਣਾ ਕੇ ਲੰਘਦੇ, ਬੰਦਾ ਤਾਂ ਕੀ ਲੰਘ ਜੂ। ਉਹ ਚੀਜ਼ ਦੇਖ ਕੇ ਤਾਂ ਐਂ ਸੀ ਵੀ ਇਹ ਕਿਵੇਂ ਮਰੂ, ਕੋਈ ਕੁਦਰਤ ਨਹੀਂ ਨਾ, ਕੋਈ ਉਹਦੀ ਸਪਰੇਅ ਨਹੀਂ ਸੀ, ਕੁਦਰਤੀ ਬਾਗੀ ਉਹ।
ਹੂੰ।
ਵੀ ਖਤਮ ਹੋ ਗਈ।
ਆਹ ਧਰਤੀ ਉੱਤੇ ਬੜੇ ਕੱਖ ਪੈਦਾ ਹੋਈ ਜਾਂਦੇ ਨੇ, ਬੜੇ ਨਾਲ ਇਹ ਇਹ ਵੀ ਨਾਲ ਦੀ ਨਾਲ ਮਾਂ ਦੀ ਧੀ ਇਹੋ ਜਿਹਾ ਪੈਦਾ ਕਰਦੀ ਆ। ਆਹ ਦੇਖ ਹੁਣ ਹੋਰ ਹੀ ਕਰਤੇ ਪੈਦਾ, ਉਹ ਛੱਡਤਾ, ਉਹਦੇ ਥਾਂ ਨਿਰੀ ਫਸਲ ਹੋਰ ਕੱਖ ਦੇ ਕਿੰਨਾ ਹੋਣ ਲੱਗ ਗਿਆ।
ਹੂੰ।
ਆਪਣੇ ਜੀਰੀਆਂ ਚ ਹੁੰਦੇ ਜਿਹੜੇ ਉਹ ਘੋੜਾ ਕੱਖ ਜੇ, ਉਹ ਬਹੁਤ ਬੁਰੇ ਨੇ ਉਹ।
ਹਾਂ ਜੀ, ਬਹੁਤ ਇਹਨੇ ਕੁਦਰਤ ਨੇ ਉਹ ਚੀਜ਼ਾਂ ਨੂੰ ਬਦਲਤਾ। ਹੁਣ ਲੇਹ ਬਿਲਕੁਲ ਹੀ ਨਹੀਂ ਕਿਤੇ ਦਿਸਦੀ, ਕਿਤੇ ਵੀ ਖਤਮ ਹੋ ਗਈ ਆਪਦੇ ਆਪ।
ਕੱਸੀ ਦੇ ਪਾਣੀ ਨਾਲ ਬੂਟੀ ਜਿਹੀ ਆਈ ਜਾਂਦੀ ਉਹ।
ਪਤਾ ਨਹੀਂ ਉਹ ਲੋਕ ਤਾਂ ਕਹਿੰਦੇ ਸੇਮ ਆਈ ਤਾਂ ਹੋ ਗਈ ਨਾ, ਸੇਮ ਕੀ ਕਰੂਗੀ, ਜਿਹੜੇ ਟਿੱਬੇ ਦੀ ਉੱਚੇ ਉੱਥੇ ਸੇਮ ਕਿੱਥੇ ਗਈ ਹੈ। ਇੰਨੀ ਲੇਹ ਹੁੰਦੀ, ਬਹੁਤ ਜ਼ਿਆਦਾ ਲੇਹ, ਲੇਹਾ ਲੇਹਾ ਬਹੁਤ ਹੁੰਦਾ, ਗੋਡੇ ਗੋਡੇ ਲੇਹਾ ਖੜ੍ਹਾ ਹੁੰਦਾ ਵਾਹਣਾਂ ਦੇ ਵਿੱਚ, ਅਤੇ ਪਸ਼ੂਆਂ ਦੀਆਂ ਪੂਛਾਂ, ਬਲਦਾਂ ਦੀਆਂ ਪੂਛਾਂ ਭਰ ਜਾਂਦੀਆਂ ਲੇਹੇ ਨਾਲ। ਕਿਉਂ ਜਦੋਂ ਵਾਹੁਣ ਬੂਹਣ ਜਾਂਦੇ, ਰਾਹ ਜਦੋਂ ਲੰਘਾਉਂਦੇ ਹਾਲੀ ਭੀੜੇ ਸਿੱਧੇ ਹੀ ਹੁੰਦੇ, ਉਦੋਂ ਕਿਹੜਾ ਪਹੇ ਜੇ ਦੀ ਲੋਕ ਸਿੱਧੇ ਹੀ ਨੱਕ ਦੀ ਸੇਧ ਹੀ ਕਰ ਲੈਂਦੇ ਸਿੱਧਾ ਵੀ।
ਹੂੰ।
ਉਦੋਂ ਵੀ ਜਿਹੜਾ ਇਹ ਜੇ ਲੋਕਾਂ ਨੇ ਕਿੱਤੇ ਸੀ ਨਾ, ਬਾਕੀ ਲੋਕ ਸੀਗੇ ਭੋਲੇ ਭਾਲੇ, ਇੰਨੇ ਚੁਸਤ ਸਿਆਰ ਨਹੀਂ ਸੀਗੇ।
ਹੂੰ।
ਉਹ ਇੱਕ ਦੱਸਿਆ ਸੀਗਾ ਉਦੋਂ ਬੁੜੀ ਆਹ ਨਾ ਕੱਪੜੇ ਸਿਉਣ ਕੋਈ ਸੀਬਾ ਕੋਈ ਹੁੰਦਾ ਪਿੰਡਾਂ 'ਚ, ਹੱਥਾਂ ਦੇ ਵਾਲੇ ਕੱਪੜੇ ਸਿਉਂਦੀਆਂ ਬੁੜੀਆਂ।
ਠੀਕ ਹੈ ਜੀ।
ਅਤੇ ਇੱਕ ਸੀਬਾ ਸੀਗਾ ਭਾਈ, ਅਤੇ ਉਹਦੇ ਕੋਲ ਇੱਕ <clears throat> ਵਗ ਗਿਆ ਬੰਦਾ, ਉਹ ਸੀਂਬੇ ਦੇ ਪਿੰਡ ਵਿਆਹਿਆ ਵਾ ਤੀ ਉਹ ਬੰਦਾ।
ਹੂੰ।
ਅਤੇ ਉਹ ਸੀਮੇ ਦੇ ਘਰ ਵਾਲੀ ਨੂੰ ਟਿੱਚਰਾਂ ਕਰਨ ਲੱਗ ਗਏ, ਮੇਰੀ ਸਾਲੇ ਹਾਰ ਆ, ਵਧੀਆ ਸਿਉਂਈ ਫਲਾਨਾ ਕਰੀ।
ਹੂੰ।
ਉਹ ਕਹਿੰਦੀ ਕੋਈ ਨਾ। ਉਹਨੇ ਆਖਿਆ ਵੀ ਜੱਟ ਬੜਾ ਆਉਂਦਾ ਇਹ। ਉਹਨੇ ਆਪਦੇ ਘਰ ਆਏ ਨੂੰ ਕਹਿੰਦੀ ਮੈਨੂੰ ਡੋਡੇ ਦੇ ਭਖੜੇ ਲਿਆ ਕੇ ਦੇ ਤਿੰਨ ਕੁ। ਉਹ ਕਹਿੰਦਾ ਕੀ ਕਰਨੇ ਨੇ?
ਹੂੰ।
ਕਹਿੰਦੀ ਮੈਨੂੰ ਚਾਹੀਦੇ ਨੇ। ਉਦੋਂ ਨਾ ਇੱਥੇ ਮਗਰ ਮੱਲਾ ਲਾਉਂਦੀਆਂ ਬੁੜੀਆਂ, ਇੱਕ ਆਹ ਜੇ ਕੁੜਤੇ ਉੱਤੋਂ ਦੀ ਇੱਕ ਮੱਲਾ ਹੋਰ ਲੱਗਦਾ ਵੀ ਮੋਢਿਆਂ ਤੋਂ ਕੱਪੜਾ ਪਾੜਦਾ ਨਾ, ਉਦੋਂ ਬੰਦੇ ਜ਼ੋਰ ਨਾਲ ਕੰਮ ਕਰਦੇ ਮੋਢੇ ਹਿੱਲਦੇ ਆਪਣੇ।
ਹੂੰ।
ਉਹਨੇ ਤਿੰਨ ਤਿੰਨ ਡੋਡੇ ਸਿਉਂਦੇ ਵਿੱਚ ਚਾਰ ਚਾਰ ਉਂਗਲਾਂ ਦੀ ਵਿੱਥ ਦੇ ਉੱਤੋਂ ਦੀ ਮੱਲਾ ਲਾਤਾ।
ਵਿੱਚ ਡਬਲ ਕਰ।
ਉਹ ਜਦੋਂ ਕੋਈ ਜੱਟ ਪਾਇਆ ਕਰੇ ਲਾਹ ਕੇ ਮਾਰਿਆ ਕਰੇ ਕੁੜਤੇ ਨੂੰ, ਕੀੜੀਆਂ ਲੈ ਵੀ ਚੜੀਆਂ ਵੀਆਂ। ਹੈਂ, ਹੁਣ ਕੀੜੀਆਂ ਹੋਣ ਸਿਉਣ।
ਹੂੰ।
ਉਹ ਘਰ ਵਾਲੀ ਕਹਿੰਦੀ ਤੂੰ ਉਹ ਕੁੜਤਾ ਪਾ ਲੈਣਾ ਉਹਦੀ ਲਾਹ ਕੇ ਮਾਰਦਾ। ਕਹਿੰਦਾ ਕੀੜੀਆਂ ਮੱਚਣੀਆਂ ਨਾ ਸਿਉਂਦੀਆਂ ਨੇ।
ਹੂੰ।
ਭਾਈ ਉਹਨੇ ਵੀ ਦੇਖਿਆ, ਕਹਿੰਦੀ ਕੋਈ ਕੀੜੀ ਨਹੀਂ, ਲੈ ਜਾ ਵਧੀਆ ਕੁੜਤਾ ਨਵਾਂ ਸਮਾ ਕੇ ਤੈਨੂੰ ਦਿੱਤਾ।
ਹੂੰ।
ਉਹ ਭਾਈ ਲੈ ਜਾ ਕਰੇ। ਹੁਣ ਭੱਖੜਾ ਦਾ ਚੁੱਭਣਾ ਹੀ ਆ। ਉਹ ਭਾਈ ਪੁਰਾਣਾ ਭਾਈ ਆਵੇ ਖੇਤੋਂ ਮੋਢੇ ਧਰਿਆ, ਉਹ ਕਹਿੰਦੀ ਆਹ ਲਾ ਤਾਂ, ਕਹਿੰਦਾ ਪਤਾ ਨਹੀਂ ਇਹ 'ਚ ਕੀ ਅੱਗ ਲੱਗਣੀ, ਜਦੋਂ ਪਾਉਣਾ ਮੇਰੇ ਤਾਂ ਮੋਢੇ ਖਾ ਲੈਂਦਾ। ਉਹ ਸਮਝ ਗਈ।
ਹੂੰ।
ਕਹਿੰਦੀ ਤੂੰ ਕੁਛ ਕਿਹਾ ਤਾਂ ਨਹੀਂ ਉਹਦੇ ਘਰ ਵਾਲੀ ਨੂੰ ਸੀਂਬੇ ਦੇ ਦੇ ਨੂੰ?
ਹੂੰ।
ਕਹਿੰਦਾ ਮੈਂ ਕੀ ਕਹਿਣਾ ਸੀ, ਮੈਂ ਤਾਂ ਕੁਛ ਨਹੀਂ ਕਿਹਾ। ਕਹਿੰਦੀ ਨਾ ਤੇਰੀ ਕਿਤੇ ਤਮਾੜੀਆ ਕਰਿਆ ਹੋਊ ਕੁਛ।
ਕਰੀ।
ਕਹਿੰਦਾ ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਊਂ ਹਾਂ।
ਟਲਦਾ ਨਹੀਂ ਤੂੰ ਤਾਂ।
ਕਹਿੰਦੀ ਉਰੇ ਫੜਾ। ਜਦੋਂ ਉਹਨੇ ਦੇਖਿਆ ਟੋਕੇ, ਕਹਿੰਦੀ ਮਰ ਜਾਣਾ ਭਖੜਾ ਸਿਉਂ ਪਿਆ, ਕਿਹੜੀ ਕੀੜੀ ਐ, ਭਖੜਾ ਸਿਉਂਦਾ ਤੇਰੇ ਨਾਲ ਟੀਚਰ ਕਰਤੀ।
ਵਿੱਚ ਇਹਦੇ ਤਾਂ। ਹੂੰ।
ਕਹਿੰਦਾ ਵੀ ਇਦੋਂ ਮੁੜ ਕੇ ਮੈਂ ਨਹੀਂ ਉਹਨੂੰ ਟੀਚਰ ਕਰਦਾ। ਹੁਣ ਇਹ ਪਾੜ ਕੇ ਭਈ ਉਤਲੀ ਟਾਕੀ ਕੱਢ ਕੇ ਭਖੜਾ ਦੁਬਾਰੇ ਸਿਉਂਦਾ। ਕਹਿੰਦੀ ਹੁਣ ਪਾ। ਕਹਿੰਦਾ ਹੁਣ ਠੀਕ ਆ। ਕਹਿੰਦੀ ਹੁਣ ਤਾਂ ਨਹੀਂ ਕੀੜੀ ਕੋਈ? ਕਹਿੰਦੀ ਕਾਹਨੂੰ ਕੀੜੀ ਦੀ, ਤੇਰੀ ਜ਼ਬਾਨ ਦਾ ਰਾਜ਼ ਆ। ਕਿ ਉਹਦਾ ਹੀ ਜੀ ਕਿਤੇ ਬੁੜੀਆਂ ਕਰ ਦਿੰਦੀਆਂ ਵੀ ਚੱਲ ਹੁਣ ਆਪੇ ਮੱਥਾ ਮਾਰੀ ਜਾਊਗਾ, ਵੀ ਨਾ ਭਖੜਾ ਹੀ ਹੁੰਦੀ ਸੀ ਕਿ ਉਹ ਜੋ ਲਾ ਕੇ ਝਾੜੂਗਾ ਭਖੜੇ ਨੇ ਕਿਹੜਾ ਡਿੱਗਣਾ ਵਿੱਚੋਂ।
ਹੂੰ। ਵਿੱਚ ਤਾਂ ਪੱਕੇ ਕੋਕੇ ਲਾਤੇ ਇਹਦੇ ਤਾਂ।
ਹਾਂ ਪੱਕੇ ਉੱਤੋਂ ਦੀ ਸਿਉਂਦਾ, ਉਹਦੇ ਕੱਪੜਾ ਵਿਚਾਲੇ ਆ ਗਿਆ, ਉਹ ਖੁੱਭਣਾ ਹੀ ਆ ਜਦੋਂ ਮਾੜਾ ਜਿਹਾ ਮੋਢੇ ਹਿੱਲਣ ਭਖੜਾ ਖੁੱਭ ਜਿਆ ਕਰੇ।
ਹੂੰ।
ਵੀ ਉਦੋਂ ਇੰਨੀਆਂ ਜਿਹੀਆਂ ਤਾਂ ਟੀਚਰ ਮਸ਼ਕਰੀਆਂ ਹੈਗੀਆਂ ਸੀ, ਬਾਕੀ ਬਹੁਤ ਉਦੋਂ ਲੋਕ ਊਂ ਸ਼ਰੀਕ ਸੀਗੇ, ਸਿਆਣੇ ਸੀ, ਨਹੀਂ ਗਲਤ ਨਹੀਂ ਸੀਗੇ।
ਹੂੰ।
ਮੂੰਹ ਨਾਲ ਹਾਸੀ ਮਜ਼ਾਕ ਕੁਛ ਕਰੀ ਜਾਂਦੇ, ਪਰ ਲੋਕ ਅੰਦਰ ਦੀ ਨੀਤ ਦੇ ਸਹੀ ਸੀਗੇ।
ਹੂੰ।
ਅਤੇ ਬੁੜੀਆਂ ਬਾੜੀਆਂ ਕੁਛ ਕਹੀ ਜਾਂਦੇ, ਬੰਦਾ ਕੁਛ ਕਹੀ ਜਾਂਦਾ, ਉੱਧਰੋਂ ਉੱਧਰ ਹੀ ਮਜ਼ਾਕ ਕਰੀ ਜਾਣਾ, ਪਰ ਇਹ ਇਹ ਨਹੀਂ ਸੀਗਾ। ਅਤੇ ਹੁਣ ਵਾਲੀ ਸੋਚ ਨਹੀਂ ਤੀ, ਹੁਣ ਸੋਚ ਮਾੜੀ ਆ ਜ਼ਿਆਦਾ।
ਹੂੰ।
ਵੀ ਇਸ ਕਰਕੇ ਨਾ ਵੀ ਜਿਹੜਾ ਉਹ ਜ਼ਮਾਨਾ ਸੀਗਾ, ਉਹ ਜ਼ਮਾਨੇ ਦਾ ਤਾਂ ਹੁਣ ਲੱਖਾਂ ਕੋਹਾਂ ਦਾ ਫਰਕ ਹੈ। ਉਹ ਲੋਕ ਤੱਕ ਸਾਧਾਂ ਵਰਗੇ ਦੀ ਸੋਚ ਉਹਨਾਂ ਦੀ ਵਧੀਆ ਸੀ, ਤਾਂ ਹੀ ਤਾਂ ਉਹਨਾਂ ਨੂੰ ਕਿਸੇ ਨੂੰ ਆਹ ਟੈਨਸ਼ਨ ਤਾਂ ਹੁਣ ਜਾਣਦੇ ਨਹੀਂ ਸੀ ਕੋਈ, ਕੋਈ ਟੈਨਸ਼ਨ ਤਾਂ ਤਾਂ ਹੁੰਦੀ। ਹੁਣ ਤਾਂ ਬੰਦਾ ਹਰ ਇੱਕ ਸੋਚੀ ਜਾਂਦਾ ਮੈਂ ਐਂ ਕਰਾਂ, ਮੈਂ ਧਮਕਾ ਕਰਾਂ, ਉਹਨਾਂ ਨੂੰ ਕੋਈ ਰੋਟੀ ਨਾਲ ਸੰਬੰਧ ਦੀ ਕਰ ਲਿਆ ਰੋਟੀ ਆਪਦੀ ਖਾ ਲਈ।
ਹੂੰ।
ਸਾਧਾਂ ਵਰਗੇ ਉਹ ਲੋਕ ਤੀ ਜਿਹੜੇ ਪਹਿਲਾਂ ਵਾਲੇ ਤੀ, ਬੜੀ ਸੋਚ ਵਧੀਆ ਤੀ, ਬੜਾ ਉਹਨਾਂ ਦਾ ਰਹਿਣੀ ਸਹਿਣੀ ਠੀਕ ਸੀਗੀ, ਕੋਈ ਗਲਤ ਰਹਿਣੀ ਨਹੀਂ ਸੀਗੀ। ਖੱਦਰ ਦੇ ਕੱਪੜੇ ਹੁੰਦੇ, ਖੱਦਰ ਹੀ ਹੁੰਦਾ ਸਾਰਾ ਪਾਇਆ ਵਾ, ਕੋਈ ਉਹਦੇ ਉਹ ਨਾ ਹੁੰਦਾ। ਆਹ ਤਾਂ ਮੁੱਲ ਦਾ ਕੱਪੜਾ ਤਾਂ ਬਹੁਤ ਹੀ ਘੱਟ ਸੀਗਾ ਬਿਲਕੁਲ ਹੀ। ਕਿਸੇ ਵਿਆਹ ਵੂਹ ਵੇਲੇ ਕੋਈ ਬੁੜੀਆਂ ਨੇ ਪਾਉਣਾ, ਬੰਦੇ ਨੇ ਪਾਉਣਾ, ਨਹੀਂ ਪਹਿਲਾਂ ਨਹੀਂ ਸੀ ਇਹ ਚੀਜ਼ ਹੈਗੀਆਂ। ਤਾਂ ਹੁਣ ਜਿਹੜਾ ਹੁਣ ਜ਼ਮਾਨਾ ਆ ਗਿਆ, ਇਹਦੇ ਵਿੱਚ ਇਹ ਚੀਜ਼ਾਂ ਬਾਹਲੀਆਂ ਚੱਲ ਪਈਆਂ। ਸ਼ਹਿਰ ਹੀ ਨਹੀਂ ਦੀ ਬੁੜੀਆਂ ਜਾਣਦੀਆਂ ਵੀ ਕਿੱਥੇ ਸ਼ਹਿਰ ਆ, ਬੰਦਾ ਇੱਕ ਜਾਂਦਾ ਹੁੰਦਾ ਘਰ ਦੀ ਕਬੀਲਦਾਰੀ 'ਚ।
ਉਹਨੇ ਸੌਦਾ ਪੱਤਾ ਲਿਆਉਣਾ ਨਹੀਂ, ਕੋਈ ਬੁੜੀ ਦਾ ਮਸਲਾ ਨਹੀਂ ਕਿ ਸ਼ਹਿਰ ਜਾਣਾ, ਰੋਟੀ ਲਿਆਉਣੀ, ਕੰਮ ਕਰਨਾ, ਖੂਹਾਂ 'ਤੇ ਪਾਣੀ ਭਰਨਾ, ਘੜੇ ਦਸ ਦਸ ਪੰਦਰਾਂ ਪੰਦਰਾਂ ਘੜੇ ਭਰ ਕੇ ਲਿਆਉਣੇ। ਨਾ ਉਦੋਂ ਬੈਣ ਬੜਾ ਤਕੜਾ ਦੀ, ਬਹੂ ਦੇ ਨਵੀਂ ਆਈ ਦੇ ਤਾਂ ਘੱਗਰਾ ਰੱਖਣਾ, ਘੁੰਡ ਤਾਂ ਵਾਕਈ ਰੱਖਣਾ ਸੀ ਕੱਢ ਕੇ। ਘੁੰਡ ਤੋਂ ਬਿਨਾਂ ਤਾਂ ਕੋਈ ਨੂੰਹ ਘਰ 'ਚ ਵੀ ਨਹੀਂ ਫਿਰਦੀ ਸੀ। ਚੁੰਨੀ ਤਾਂ ਸਿਰ ਤੋਂ ਕੀ ਲਹਿ ਜੂਗੀ, ਅਤੇ ਬੀਹੀ 'ਚ ਵੀ ਘੁੰਡ ਕੱਢ ਕੇ ਤੁਰਨਾ। ਪਰ ਹੁਣ ਉਹ ਸਮਾਂ ਗਿਆ, ਹੁਣ ਨਹੀਂ ਰਿਹਾ। ਹੁਣ ਤਾਂ ਉਦੋਂ ਤਾਂ ਸਿਆਣੇ ਬੰਦੇ ਕਹਿ ਜਾਂਦੇ, ਯਾਰ ਫਲਾਣਿਆਂ ਦੀ ਨੂੰਹ ਨੰਗੇ ਮੂੰਹ ਲੰਘ ਗਈ ਇੱਥੋਂ ਦੀ, ਉਹਨਾਂ ਦੇ ਘਰੇ ਲਾਂਭਾ ਜਾਂਦਾ ਵੀ ਉਹ ਭਾਈ ਉਹ ਤੁਹਾਡੀ ਨੂੰਹ ਨੂੰ ਸਮਝਾਓ, ਉਹਦਾ ਸਹੁਰੀ ਨੰਗੇ ਮੂੰਹ ਤੁਰੀ ਫਿਰਦੀ ਤੀ।
ਹੈ ਤਾਂ ਔਖਾ ਹੀ ਸੀ ਨਾ ਬਾਪੂ, ਔਖਾ ਹੀ ਸੀ ਇਹ ਤਾਂ ਬੁੜੀਆਂ ਨੂੰ ਵੀ।
ਹਾਂਜੀ, ਹੈ ਤਾਂ ਔਖਾ ਸੀ, ਪਰ ਬੈਣ ਬੜਾ ਤਕੜਾ ਸੀ ਉਦੋਂ। ਇਹ ਚੀਜ਼ ਦੀ ਜ਼ਿਆਦਾ ਸੀਗਾ ਵੀ ਪੜ੍ਹ, ਇਹ ਮਤਲਬ ਨਿਸ਼ਾਨੀ ਸੀ ਵੀ ਇਹ ਨੂੰਹ ਆ।
ਹੂੰ।
ਹੁਣ ਕੋਈ ਸਿਆਣ ਨਹੀਂ ਹੈਗੀ। ਕੁੜੀ ਵੀ ਉਵੇਂ ਚੱਕਰ ਫਿਰਦੀ ਹੈ, ਨੂੰਹ ਵੀ ਉਵੇਂ ਚੱਕਰ ਫਿਰਦੀ ਹੈ। ਸਿਆਣ ਕੀ ਹੈ? ਮਗਰੀ ਉਹਦੇ ਸਾਰਾ ਕੁਛ, ਜਿਵੇਂ ਕੁੜੀ ਬਾਪੂ ਕਹਿੰਦੀ ਆ, ਮਗਰੀ ਨੂੰਹ ਬਾਪੂ ਕਹੀ ਜਾਂਦੀ ਹੈ। ਹੈਂ, ਅਤੇ ਉਦੋਂ ਬਾਪੂ ਬੂਪੂ ਨਹੀਂ ਸੀ, ਸੱਸ ਨੂੰ ਬੇਬੇ, ਸਹੁਰੇ ਨੂੰ ਬਾਪੂ ਜੀ ਕਹਿਣਾ, ਸਿੱਧਾ ਬਾਪੂ ਨਹੀਂ ਸੀ ਕਹਿਣਾ। ਹੁਣ ਤਾਂ ਜਿਹੜਾ ਜਿਹੋ ਜਿਹਾ ਲਫ਼ਜ਼ ਪੁੱਤ ਬੋਲਦਾ, ਉਹੀ ਲਫ਼ਜ਼ ਨੂੰਹ ਨੇ ਬੋਲਣਾ। ਉਹ ਬੈ ਉਹ ਬੈਣਾਂ ਵੇਲੇ ਪ ਬਹੁਤ ਦੁਨੀਆ ਦੇ ਵਿੱਚ ਨਾ ਫਰਕ ਹੈਗਾ ਸੀਗਾ। ਜਿਹੜਾ ਪਹਿਰਾਵਾ ਸੀ ਉਦੋਂ ਉਹ ਬਹੁਤ ਠੀਕ ਸੀ, ਹੁਣ ਪਹਿਰਾਵਾ ਬਹੁਤ ਮਾੜਾ ਆ ਗਿਆ। ਹੁਣ ਤਾਂ ਅੰਗ ਦੀ ਸੀ ਜਾਂਦੇ ਨੇ ਉਹਦੇ ਵੀ ਦੀ ਕਾਹਦਾ ਕੀ ਪੜਦਾ ਇਹ। ਹੂੰ ਉਦੋਂ ਨਹੀਂ ਸੀ, ਉਦੋਂ ਪੜਦਾ ਸੀਗਾ। ਬੁੜੀਆਂ ਦੇ ਵੱਡੇ ਗੋਡਿਆਂ ਤੱਕ ਹੁੰਦੇ ਕੁੜਤੀਆਂ ਪਾਈਆਂ, ਮਜਾਲ ਆ ਬੰਦਿਆਂ ਦੇ ਗੋਡਿਆਂ ਤੋਂ ਥੱਲੇ ਤੱਕ ਕੁੜਤਾ ਹੁੰਦਾ ਹਰੇਕ ਬੰਦੇ ਦੇ, ਅਤੇ ਖੱਦਰ ਦਾ ਨੀਵਾਂ ਕੁੜਤਾ ਪਾਇਆ ਹੋਣਾ ਕੋਈ ਨਹੀਂ ਸੀ। ਕੰਮ ਸਾਰਾ ਖੱਦਰ ਦੇ ਆਹ ਤਾਂ ਖੱਦਰ ਤਾਂ ਹੁਣ ਹੀ ਹਟਿਆ ਸੀ, ਚੰਗੀ ਤਰ੍ਹਾਂ ਦੇ ਪਾਉਂਦੇ ਰਹੇ, ਘਰਾਂ 'ਚ ਬੁੜੀਆਂ ਬੁਣਦੀਆਂ ਰਹੀਆਂ ਨੇ ਹੁੰਦੀ। ਪਹਿਲਾਂ ਤਾਂ ਜਲਾਹੇ ਹੀ ਹੁੰਦੇ। ਉੱਥੋਂ ਫਿਰ ਹੌਲੀ ਹੌਲੀ ਆ ਜਿਹੜੀਆਂ ਨਵੀਆਂ ਕੁੜੀਆਂ ਸੀ, ਦਿਮਾਗ ਵੱਧ ਕੰਮ ਕਰਦਾ ਸੀ, ਇਹ ਹੌਲੀ ਹੌਲੀ ਫਿਰ ਸਿੱਖ ਗਈਆਂ। ਹੁਣ ਵਾਲੀਆਂ ਤਾਂ ਇਹ ਨਹੀਂ ਪਤਾ ਵੀ ਕੁੰਬਲ ਕੀ ਆ, ਨਾਲ ਕੀ ਆ, ਰਸ ਕੀ ਆ। ਹੂੰ ਸਾਡੇ ਘਰ ਦੇ ਸਾਹਮਣੇ ਬੈਠੇ ਨੇ, ਉਹ ਕੁੰਬਲ ਜਿਹਦੇ 'ਤੇ ਤਾਣਾ ਵਲੇਟਦਾ ਸੀ, ਉਹ ਨਲੀ ਜੀ ਜਿਹੜੀ ਚੱਲਦੀ ਹੁੰਦੀ ਉਹ ਵੀ, ਅਤੇ ਖਾਸਾ ਸਮਾਨ ਤਾਹਾਂ ਟੰਗੀ ਬੈਠਿਆ।
ਹੂੰ ਹੂੰ।
ਕਹਿੰਦੀ ਵੀ ਇਹਨੂੰ ਆਪਾਂ ਸਾਂਭ ਕੇ ਰੱਖਿਓ ਤੁਸੀਂ, ਇਹ ਪੁਰਾਣੀ ਨਿਸ਼ਾਨੀ ਆ। ਬਹੁਤ ਬੁੜੀਆਂ ਤਾਂ ਰੱਖੀ ਬੈਠੀਆਂ ਨੇ।
ਉਦੋਂ ਬਾਅਦ ਬਾਬਾ ਚਰਖਾ ਚੱਲਿਆ ਸੀ, ਚਰਖਾ ਨਹੀਂ ਹੋਣਾ ਬਹੁਤ ਲੋਕਾਂ ਦੇ ਘਰੇ ਹੁਣ।
ਨਹੀਂ, ਚਰਖਾ ਚਰਖਾ ਆਦੰਤ ਦੀ ਚੀਜ਼ ਆ।
ਉਦੋਂ ਬਾਅਦ ਤਾਂ
ਚਰਖਾ ਚਰਖਾ ਪੁਰਾਣਾ ਵਿਰਸਾ ਜਮਾਂ, ਜਿੱਥੋਂ ਦੁਨੀਆ ਸਾਜੀ ਹੈ।
ਚਰਖਾ ਪੁਰਾਣੀ ਚੀਜ਼ ਹੈ। ਜਿਹੜੇ ਜਿਹੜੇ ਉਹਦੇ ਨਾਲ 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 ਉਹ ਧਾਗਾ ਲੰਘਾਉਂਦੇ ਹੁੰਦੇ ਸੀ, ਚਰਖੇ 'ਤੇ ਕੱਤਿਆ ਜਾਂਦਾ ਸੀ ਨਾ ਉਹ ਰੂੰ ਤੋਂ।
ਹਾਂ,
ਬਹੁਤ ਲੋਕਾਂ ਕੋਲੇ ਨਹੀਂ ਹੈਗਾ ਹੁਣ ਵੀ, ਹੈ ਨਾ?
ਹੁਣ ਵਾਲੀਆਂ ਤਾਂ ਤੋੜ ਮਰੋੜ ਤੇ, ਹੁਣ ਤਾਂ ਕੋਈ ਜਿਹੜੀ ਕੋਈ ਬੁੜੀ ਨੇ ਆਪ ਸਾਂਭ ਕੇ ਰੱਖਿਆ ਪਿਆ ਗਾ ਉੱਚੀ ਜਗ੍ਹਾ ਕਿਤੇ ਪ੍ਰਸਤੀ ਪ੍ਰਸੂਤੀ ਦੇ, ਨੂੰਹਾਂ ਤਾਂ ਕਹਿੰਦੀਆਂ ਮਾਰੋ ਚਲਾ ਕੇ, ਤੂੰ ਕੀ ਕਰਾਉਣਾ। ਜਿਹੜੇ ਹੁਣ ਦੀਆਂ ਬੁੜੀਆਂ ਸਿਆਣੀਆਂ ਤਾਂ ਆਹ ਟੇਰ ਨੂੰ ਊਰੀ ਸਾਰਾ ਕੁਛ ਸਾਂਭੀ ਬੈਠੀਆਂ ਨੇ।
ਵੀ ਨਿਸ਼ਾਨੀ ਹੈ ਇੱਕ ਪੁਰਾਣੀ। ਚੱਕੀਆਂ ਚੁੱਕੀਆਂ ਹਰੇਕ ਵਿੱਚ ਬੁੜੀ ਸਾਂਭੀ ਬੈਠੀ ਹੈ, ਬਾਹਲੀਆਂ ਤਾਂ ਚਲਾ ਕੇ ਮਾਰੀਆਂ ਤੋਂ ਕੀ ਕਰਾਉਣਾ, ਹੁਣ ਕੀ ਪੀਣਾ।
ਚਰਖਾ ਸਾਡੇ ਪਿਆ ਪਰਲੇ ਪਾਸੇ।
ਹਾਂ, ਜਿਹੜਾ ਪੁਰਾਣਾ ਵਿਰਸਾ ਹੈ ਵਿੱਚ।
ਅਸੀਂ ਚੱਕੀ ਦੁਬਾਰੇ ਲਿਆਂਦੀ ਹੱਥ ਵਾਲੀ, ਅਸੀਂ ਹੁਣ ਲਿਆਂਦੀ ਆ।
ਹਾਂਜੀ, ਹਾਂ ਹਾਂ, ਬਹੁਤ ਬੁੜੀਆਂ ਨੇ ਦੁਬਾਰੇ ਲਿਆਂਦੀਆਂ, ਸੋਹਣੀ ਲਾ ਚੱਕੀ। ਨਾਲੇ ਊਂ ਵੀ ਇੱਕ ਭੈਤ ਵਾਲੀ ਚੀਜ਼ ਆ ਘਰੇ, ਕਹਿੰਦੇ ਜਿਹਦੇ ਚੱਕੀ ਆ ਪਿਛਲੇ ਕੁ- ਕੁਦਰਤ ਕਨੀਓ ਨਾ, ਇਹਨੂੰ ਚੰਗੀ ਮੰਨਦੇ ਨੇ, ਭੈਤ ਵਾਲੀ ਚੀਜ਼ ਮੰਨਦੇ ਨੇ ਚੱਕੀ ਨੂੰ। ਵੀ ਜਿਹੜਾ ਪੁਰਾਣਾ ਵਿਰਸਾ ਸੀ ਉਹ ਤਾਂ ਵਿੱਚ ਬੁੜੀਆਂ ਪਈ ਬਹੁਤ ਸਾਂਭੀ ਬੈਠੀਆਂ ਨੇ ਗੀਆਂ ਭਈ ਜਿ।
ਸ਼ੌਂਕ ਦੀ ਗੱਲ ਆ ਅਸਲ ਬਾਬਾ, ਹਨਾ?
ਹਾਂਜੀ, ਸ਼ੌਂਕ, ਹਾਂ, ਵੀ ਮੇਰੀ ਯਾਦਾਸ਼ਤ ਆ ਵੀ ਹਾਂ ਵੀ ਸਾਡੀਆਂ ਬੁੜੀਆਂ ਐਂ ਕਰਦੀਆਂ ਹੁੰਦੀਆਂ।
ਸ਼ੌਂਕ ਦੀ ਗੱਲ ਆ ਇਹ ਤਾਂ।
ਅਤੇ ਹੁਣ ਫਿਰ ਹੋਰ ਹੀ ਟਾਈਮ ਹੋ ਗਿਆ ਨਾ, ਹੋਰ ਹੀ ਜ਼ਮਾਨਾ ਹੋ ਗਿਆ।